Who is Maan Singh Akali? ਕੋਈ ਐਡੀ ਵੱਡੀ ਕੋਈ ਹਸਤੀ ਨਹੀਂ ਹੈ ਉਹ।
ਭਾਜੀ, ਚਰਚਾ ਤਾਂ ਹੋਣੀ ਚਾਹੀਦੀ ਹੈ ਨਾ, ਚਰਚਾ ਤਾਂ
ਨਹੀਂ, ਜਨ ਜਨਤਾ ਜਨਤਾ ਦੇ ਵਿੱਚ ਮੈਂ ਕਹਿੰਦਾ ਕੋਈ ਗਰੀਬ ਬੰਦਾ, ਕੋਈ ਬਿਲਕੁਲ ਗਰੀਬ ਬੰਦਾ ਆ ਕੇ ਸਵਾਲ ਕਰੇ, ਸਮਝ ਆਉਂਦਾ ਹੈ।
ਮੈਂ Maan Singh Akali ਜਵਾਬ ਨਹੀਂ ਦੇ ਰਿਹਾ ਯਾਰ।
Maan Singh Akali ਦੀ ਉਪਲਬਧੀ ਕੀ ਹੈ? ਦੂਜੀ ਗੱਲ, ਹਰ ਵਾਰੀ ਉਹ ਪਬਲਿਸਿਟੀ ਸਟੰਟ ਖੇਡਦਾ ਹੈ। ਜਦੋਂ ਜਦੋਂ ਤਾਂ ਅ, ਅ, ਕੁੱਲੜ ਪੀਜ਼ਾ ਵਾਲੇ ਸੀਗੇ, ਉਹਨਾਂ ਨੇ ਗਲਤੀ ਕੀਤੀ, ਉਦੋਂ Maan Singh Akali ਨਹੀਂ ਆਇਆ। ਅੱਜ ਤਿੰਨ ਮਹੀਨੇ ਪਹਿਲਾਂ, ਚਾਰ ਮਹੀਨੇ ਉਹਨਾਂ ਬਾਹਰ ਜਾਣ ਤੋਂ ਪਹਿਲਾਂ ਐਵੇਂ ਹੀ ਉਹਨਾਂ ਦੇ ਘਰ ਵੜ ਗਿਆ। ਮਤਲਬ ਉਹਨੂੰ ਇਹ ਦੇਖ ਰਿਹਾ ਵੀ ਬਾਬਾ ਜੀ ਦੀ ਸ਼ੋਹਰਤ ਵੱਧ ਰਹੀ, ਜੇ ਲੋਕ ਜਾ ਰਹੇ ਹੈ ਤਾਂ ਉਹਨੂੰ ਤਕਲੀਫ ਹੋ ਜਾਂਦੀ ਹੈ।
ਤੁਸੀਂ ਹੁਣੇ ਗੱਲ ਕੀਤੀ
ਹਾਂ, ਕਿਹਦੇ ਨਾਲ, ਇਹ ਕਿਹਦੇ ਨਾਲ ਕਰੋਗੇ?
ਸਰ, ਉਹ ਕਹਿ ਰਹੇ ਜਿਹਦੇ ਨਾਂ ਦੀ ਸ਼ੋਹਰਤ ਹੋਊਗੀ।
ਕਾਰਨ ਹੁੰਦਾ ਬਲੈਕਮੇਲਿੰਗ ਦਾ, ਕੀ ਕਾਰਨ ਹੈ ਜੀ ਉਹ?
ਕਾਰਨ ਭਾਜੀ ਸ਼ੋਹਰਤ, ਅਗਲੇ ਨੇ ਦੇਖਣਾ। ਹੋਰ ਕੀ, ਹੋਰ ਬਲੈਕਮੇਲਿੰਗ ਦਾ ਕਾਰਨ ਕੀ ਹੁੰਦਾ ਭਾਜੀ? ਤੁਸੀਂ ਮੈਨੂੰ ਦੱਸੋ, ਬਲੈਕਮੇਲਿੰਗ ਕਿਹਨੂੰ ਕਰਦਾ ਬੰਦਾ? ਜਿਹੜਾ ਮਸ਼ਹੂਰ ਹੋਵੇ, ਜਿਹਦੇ ਕੋਲ ਪੈਸੇ ਦਿਖਦੇ ਹੋਣ।
ਕੋਈ ਉਹਨਾਂ ਨੇ ਡਾਇਰੈਕਟ ਕੰਟੈਕਟ ਕੀਤਾ ਤੁਹਾਨੂੰ? ਕੋਈ ਇਸ ਚੀਜ਼ ਬਾਰੇ ਕਦੀ ਕੋਈ ਡਿਮਾਂਡ ਕੀਤੀ ਹੈ?
ਸਰ, ਮੇਰੇ ਕੋਲ ਫਿਲਹਾਲ ਕੁਝ ਨਹੀਂ ਹੈ ਨਾ ਮੈਂ
ਭਾਜੀ ਹਲੇ ਤਾਂ ਬੇਸ ਹੀ ਨਹੀਂ ਬਣਿਆ ਅਗਲੇ ਦਾ, ਪਹਿਲੇ ਬੇਸ ਹੀ ਟੁੱਟ ਗਿਆ, ਕੰਟੈਕਟ ਤਾਂ ਬਾਅਦ ਦੀਆਂ ਗੱਲਾਂ ਹੁੰਦੀਆਂ।
ਸੈਕਿੰਡਲੀ ਗੱਲ, ਮੈਂ ਮੈਂ ਕਹੂੰਗਾ, ਮੈਂ ਤਾਂ ਹਰ ਬੰਦੇ ਨਾਲ ਹੀ, ਮੇਰੇ ਲਈ ਇਕੱਲਾ Maan Singh Akali ਕਿਉਂ ਸਰ?
ਤੁਸੀਂ ਚਰਚਾ ਲਈ ਤਿਆਰ ਹੈਗੇ ਹੋ? ਹਾਂ
ਮੇਰੇ ਲਈ ਸਾਰੇ ਤੁਸੀਂ ਇੱਕੋ ਜਿਹੇ ਹੋ, ਜਿੰਨੇ ਮੇਰੇ ਭਰਾ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਥੇ ਆ ਰਹੇ, ਸਾਰੇ ਮੇਰੇ ਲਈ ਇੱਕੋ ਜਿਹੇ ਨੇ।
ਹਾਂ
ਇੱਕ ਦਰਬਾਰ ਹੈ। ਅੱਜ ਦੀ ਡੇਟ ਦੇ ਵਿੱਚ ਬੇਸ਼ੱਕ ਉਹ ਮੀਡੀਆ, ਬੇਸ਼ੱਕ ਕੋਈ ਵੀ ਹੈ, ਕੋਈ ਧਰਮ ਨੂੰ ਤੋੜਨ ਤੇ ਕਿਉਂ ਲੱਗੇ ਹੋਏ ਆ? ਅਸੀਂ ਜੋੜਨ ਤੇ ਕਿਉਂ ਨਹੀਂ ਲੱਗੇ ਹੋਏ? ਇੱਕ ਦਰਬਾਰ ਧਰਮ ਨੂੰ ਜੋੜ ਰਿਹਾ ਯਾਰ।
Bunty Baba ਜੀ ਨੂੰ ਕੋਈ ਸਮੱਸਿਆ ਨਹੀਂ, ਤੁਸੀਂ ਕਿਉਂ ਐਡਾ ਇਸ਼ੂ ਬਣਾ ਰਹੇ ਹੋ?
ਨਹੀਂ ਨਹੀਂ, ਮੇਰੇ ਤੇ ਕੀ ਕਮੈਂਟ ਭਾਜੀ, ਮੈਂ ਆਪਣੇ ਲੁਧਿਆਣੇ ਸ਼ਹਿਰ ਲਈ ਖੜਾ, ਇਹ ਸ਼ਹਿਰ ਮੇਰਾ ਹੈ।
ਨਹੀਂ, ਤੁਸੀਂ
ਇਹ ਮੇਰੇ ਸ਼ਹਿਰ ਦੇ ਵਿੱਚ ਕੋਈ ਬੰਦਾ ਆ ਕੇ ਕਹਿ ਰਿਹਾ ਹੈ, ਮੈਂ ਇਹ ਕਰ ਦੂੰ, ਉਹ ਕਰ ਦੂੰ, ਵਾਏ
ਸਾਨੀ ਸਾਹਿਬ,
ਸਾਰੀ ਇੱਕ
ਅੱਜ ਹੇਟ ਸਪੀਚ ਕਿਉਂ ਨਹੀਂ ਪ੍ਰਸ਼ਾਸਨ ਨੂੰ ਦਿੱਤੀ?
ਸਾਨੀ ਸਾਹਿਬ, ਸਾਨੀ ਸਾਹਿਬ, ਉਹ ਕਹਿੰਦੇ ਆ, ਇੱਕ ਮਿੰਟ, ਸਾਨੀ ਸਾਹਿਬ, ਉਹ ਕਹਿੰਦੇ,
ਇੱਕ ਮਿੰਟ, ਇੱਕ ਮਿੰਟ, ਅੱਜ ਅੱਜ ਪ੍ਰਸ਼ਾਸਨ ਨੂੰ ਹੇਟ ਸਪੀਚ ਕਿਉਂ ਨਹੀਂ ਦਿੱਤੀ? ਸਾਡੇ ਤੇ ਪ੍ਰਸ਼ਾਸਨ ਨੇ ਪਰਚਾ ਦਿੱਤਾ ਬਿਨਾਂ ਕਿਸੇ ਗੱਲ ਤੋਂ।
ਗੱਲ ਸੁਣੋ, ਸਵਾਲ ਸੁਣ ਲਓ। ਉਹ ਕਹਿੰਦੇ ਚਰਚਾ ਲਈ Bunty Baba ਜੀ ਤਿਆਰ ਨੇ, ਸਾਨੀ ਸਾਹਿਬ ਕਿਉਂ ਵਿੱਚ ਰੌਲਾ ਪਾ ਰਹੇ?
ਹਾਂ ਹਾਂ, ਮੈਂ ਖੜਾ ਭਾਜੀ ਨਾਲ, ਕਿਉਂ
ਨਹੀਂ, ਨਾਲ ਖੜੋ,
ਸਾਰੇ ਸਾਰੇ
ਮੈਂ ਖੜ ਨਹੀਂ ਸਕਦਾ?
ਨਾਲ ਸਾਰੇ ਖੜੇ ਨੇ
ਸਾਰੇ
ਮੈਂ ਖੜਾ ਬਸ ਫਿਰ।
ਨਾਲ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਇਸ ਸਮੇਂ ਅਸੀਂ ਪ੍ਰੇਮ ਧਾਮ ਦੇ ਵਿੱਚ ਮੌਜੂਦ ਹਾਂ, ਜਿਹਦੇ ਪ੍ਰਮੁੱਖ ਨੇ Bunty Baba। ਉਹ Bunty Baba ਜਿਹੜੇ ਅੱਜ ਕੱਲ੍ਹ ਬਹੁਤ ਜ਼ਿਆਦਾ ਚਰਚਾ ਵਿੱਚ ਨੇ ਤੇ ਜਿਨ੍ਹਾਂ ਨੂੰ ਨਿਹੰਗ ਸਿੰਘ Maan Singh Akali ਵੱਲੋਂ ਜੋ ਹੈ ਇੱਕ ਚੇਤਾਵਨੀ ਵੀ ਦਿੱਤੀ ਗਈ ਸੀ। ਅੱਜ ਦੇ ਦਿਨ ਤੇਰਾਂ ਮਾਰਚ ਨੂੰ ਕਿਹਾ ਗਿਆ ਸੀ ਕਿ ਅਸੀਂ ਪ੍ਰੇਮ ਧਾਮ ਵਿੱਚ ਆਵਾਂਗੇ ਤੇ Bunty Baba ਦੀਆਂ ਉਹ ਸ਼ਕਤੀਆਂ ਦੇਖਾਂਗੇ ਜਿਸ ਤੇ ਚਰਚਾ ਅੱਜ ਕੱਲ੍ਹ ਕਾਫੀ ਹੁੰਦੀਆਂ ਨੇ ਕਿ ਉਹ ਪਖੰਡਵਾਦ ਕਰਦੇ ਨੇ ਜਾਂ ਫਿਰ ਕੀ ਸੱਚਾਈ ਹੈ। ਹਾਲਾਂਕਿ ਉਹਨਾਂ ਦਾ ਅੱਜ ਬਾਰਾਂ ਵਜੇ ਇੱਥੇ ਆਉਣ ਦਾ ਪ੍ਰੋਗਰਾਮ ਸੀ, ਲੇਕਿਨ ਜਿਹੜਾ ਜਾਣਕਾਰੀ ਮਿਲੀ ਹੈ ਪ੍ਰਸ਼ਾਸਨ ਵੱਲੋਂ ਜਿਹੜਾ ਉਹਨਾਂ ਨੂੰ ਪਿੱਛੇ ਹੀ ਰੋਕ ਲਿੱਤਾ ਗਿਆ ਹੈ ਤੇ ਉਹ ਜਿਹੜੇ ਪ੍ਰੇਮ ਧਾਮ ਵਿੱਚ ਨਹੀਂ ਪਹੁੰਚ ਪਾਏ ਨੇ।
ਭਾਜੀ, ਥੱਲੇ ਤਾਂ ਤੁਸੀਂ ਦਰਬਾਰ ਦੇ ਵਿੱਚ ਕੋਈ ਵੀ ਇਨਸਾਨ ਕਿਸੇ ਵੀ ਮਜ਼ਹਬ, ਕਿਸੇ ਵੀ ਪੰਥ, ਕਿਸੇ ਵੀ ਧਰਮ ਦਾ ਆ ਸਕਦਾ ਹੈ ਔਰ ਜਨੂਨ ਸਵਾਲ, ਜਨੂਨ ਦਿੱਕਤ ਜਦੋਂ ਮਰਜ਼ੀ ਕਰ ਸਕਦੇ, ਕੋਈ ਦਿੱਕਤ ਨਹੀਂ ਮੈਨੂੰ
ਜੀ। ਜੀ। ਖਾਸ ਤੌਰ ਤੇ ਹੁਣ ਤੁਹਾਡੇ ਮਗਰ ਵੀ ਦੋ ਦਸਤਾਰ ਸਜਾਈ ਹੋਈ ਨੌਜਵਾਨ ਖੜੇ ਨੇ।
ਜੀ।
ਉਹ ਸਵਾਲ ਕਹਿੰਦੇ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ ਵੀ ਨੌਜਵਾਨਾਂ ਨੂੰ ਭੜਕਾਇਆ ਜਾ ਰਿਹਾ, ਜਿਹੜੇ ਖਾਸ ਕਰਕੇ ਸਿੱਖ ਨੌਜਵਾਨ ਨੇ ਉਹਨਾਂ ਨੂੰ ਡੇਰੇ ਵਾਸਤੇ।
ਘਰੇ ਬੈਠ ਘਰੇ ਬੈਠ ਕੇ ਨਾ ਕੋਈ ਗੱਲ ਆ ਕੇ ਦੇਖੋ, ਹੋਮਵਰਕ ਪੂਰਾ ਕਰੋ ਆਪਣਾ ਪਲੀਜ਼। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਹੀ ਮੇਰੀ ਵੀਡੀਓ ਪਈ ਹੋਈ ਹੈ।
ਜੀ।
ਮੈਂ ਸਾਰੇ ਚੈਨਲ ਥਰੂ ਕਹਿਣਾ ਚਾਹੁੰਦਾ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਮੇਰੀ ਲਾਈਵ ਪਿਆ ਹੋਇਆ ਹੈ ਮੇਰੇ ਪੇਜ ਦੇ ਉੱਪਰ, ਪ੍ਰੋਪਰ ਦੇਖੋ ਮੈਂ ਕੀ ਬੋਲਿਆ ਉਹਦੇ 'ਚ।
ਜੀ। ਜੀ।
ਮੈਂ ਸਰਦਾਰ ਨੂੰ ਉਲਟਾ ਬੋਲਿਆ ਵੀ ਤੂੰ ਇੱਥੇ ਕੀ ਕਰਨਾ ਹੈ, ਜਾਂ ਕਿ ਧੰਨ ਸ਼੍ਰੀ ਗ੍ਰੰਥ ਸਾਹਿਬ ਦੇ ਹੁੰਦੇ ਹੋਏ ਤੈਨੂੰ ਇੱਥੇ ਆਉਣ ਦੀ ਕੀ ਜ਼ਰੂਰਤ ਪੈ ਗਈ ਹੈ?
ਹੂੰ ਜੀ।
ਜੇ ਆਣਾ ਹੈ, ਜੇ ਆਣਾ ਹੈ ਤਾਂ ਹੱਥ ਜੋੜਨਾ ਸਿੱਖੋ, ਪੱਗ ਪੈਰਾਂ 'ਚ ਰੱਖਣੀ ਨਾ ਸਿੱਖੋ। ਪ੍ਰੋਪਰ ਬੋਲਿਆ ਮੈंने, ਸੁਣੋ, ਹੋਮਵਰਕ ਪੂਰਾ ਕਰੋ ਪਲੀਜ਼।
ਨਹੀਂ, Maan Singh Akali ਦਾ ਸਵਾਲ ਆ, ਸਾਡਾ ਸਵਾਲ ਨਹੀਂ ਹੈਗਾ।
ਮੈਂ ਉਹਨਾਂ ਨੂੰ ਕਹਿ ਰਿਹਾ, ਹੋਮਵਰਕ ਪੂਰਾ ਕਰੋ।
ਤੇ ਉਹ ਆ ਰਹੇ ਸੀ, ਉਹਨਾਂ ਨੂੰ ਪ੍ਰਸ਼ਾਸਨ ਨੇ ਰਸਤੇ ਵਿੱਚ ਰੋਕ ਲਿਆ ਹੈਗਾ ਵਾ, ਇਹਦੇ ਬਾਰੇ ਤੁਹਾਡੇ ਨਾਲ ਚਰਚਾ ਜਿਹੜੀ ਤੁਸੀਂ ਚਰਚਾ ਲਈ ਤਿਆਰ ਹੈਗੇ ਹੋ?
ਦੇਖੋ, ਮੈਂ ਇਹਦੇ ਬਾਰੇ ਕੁਝ ਨਹੀਂ ਕਹੂੰਗਾ। ਮੈਂ ਤਾਂ ਹਰ ਬੰਦੇ ਨਾਲ ਹੀ, ਮੇਰੇ ਲਈ ਇਕੱਲਾ Maan Singh Akali ਕਿਉਂ ਸਰ?
ਹਾਂ
ਮੇਰੇ ਲਈ ਸਾਰੇ ਤੁਸੀਂ ਇੱਕੋ ਜਿਹੇ, ਜਿੰਨੇ ਮੇਰੇ ਭਰਾ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਥੇ ਆ ਰਹੇ, ਸਾਰੇ ਮੇਰੇ ਲਈ ਇੱਕੋ ਜਿਹੇ ਨੇ।
ਜੀ।
ਇਕੱਲੇ Maan Singh Akali, ਮੇਰੀ ਕੋਈ ਜਾਤੀ ਦੁਸ਼ਮਣੀ ਹੈ ਉਹਦੇ ਨਾਲ?
ਹੂੰ
ਮੈਂ ਤੁਹਾਨੂੰ ਜਾਣਦਾ ਤੱਕ ਨਹੀਂ ਕੌਣ ਨੇ, ਲੇਕਿਨ ਜੇ ਉਹਨਾਂ ਦੇ ਮਨ 'ਚ ਕਿਸੇ ਪ੍ਰਕਾਰ ਦਾ ਕੋਈ ਵਹਿਮ ਹੈ ਤਾਂ ਕੋਈ ਦਿੱਕਤ ਨਹੀਂ ਹੈਗੀ। ਆਪਾਂ ਗੱਲ ਵਾਰਤਾਲਾਪ ਕਰਨੀ ਹੈ ਨਾ, ਜਦੋਂ ਮਰਜ਼ੀ ਕਰ ਸਕਦੇ ਹਾਂ, ਨੋ ਪ੍ਰੋਬਲਮ।
ਜੀ। ਡੇਰਾਵਾਦ ਨੂੰ ਲੈ ਕੇ ਵੱਡੇ ਪੱਧਰ ਤੇ ਸਵਾਲ ਚੁੱਕੇ ਜਾ ਹਾਂ।
ਸਰ, ਡੇਰਾਵਾਦ ਕਿਸ ਚੀਜ਼ ਦਾ? ਇੱਕ ਦਰਬਾਰ ਹੈ। ਅੱਜ ਦੀ ਡੇਟ ਦੇ ਵਿੱਚ ਬੇਸ਼ੱਕ ਉਹ ਮੀਡੀਆ, ਬੇਸ਼ੱਕ ਕੋਈ ਵੀ ਹੈ, ਕੋਈ ਧਰਮ ਨੂੰ ਤੋੜਨ ਤੇ ਕਿਉਂ ਲੱਗੇ ਹੋਏ ਆ? ਅਸੀਂ ਜੋੜਨ ਤੇ ਕਿਉਂ ਨਹੀਂ ਲੱਗੇ ਹੋਏ? ਇੱਕ ਦਰਬਾਰ ਧਰਮ ਨੂੰ ਜੋੜ ਰਿਹਾ ਯਾਰ, ਸੋਚੋ ਨਾ ਤੁਸੀਂ।
ਹੂੰ ਜੀ
ਇੱਕ ਪ੍ਰੇਮ ਧਾਮ ਦਰਬਾਰ ਐਸਾ ਜਿੱਥੇ ਹਿੰਦੂ, ਸਿੱਖ, ਮੁਸਲਿਮ, ਈਸਾਈ ਇੱਕ ਥਾਲੀ 'ਚ ਬੈਠ ਕੇ ਭੋਜਨ ਖਾਂਦੇ ਨੇ।
ਜੀ।
ਹਰ ਧਰਮ ਨੂੰ ਤੋੜਨ, ਸਰ ਇੱਥੇ ਵੀ ਖਾ ਰਹੇ ਨੇ ਨਾ, ਫਿਰ ਕੀ ਗਲਤ ਹੋ ਰਿਹਾ ਹੈ ਦੱਸੋ ਮੈਨੂੰ?
ਉਹ ਤਾਂ ਉਹ ਤਾਂ ਦਰਬਾਰ ਸਾਹਿਬ ਵੀ ਖਾਂਦੇ ਆ ਜੀ, ਮੰਦਰਾਂ 'ਚ ਵੀ ਖਾਂਦੇ ਆ ਜੀ। ਹਾਂ। ਹੂੰ ਜੀ।
ਕਿ
ਸਰ, Maan Singh Akali ਦਾ ਦਾਅਵਾ ਹੈ ਜੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਜੀ।
ਇਸੇ ਆਧਾਰ ਤੇ ਜਿਹੜੇ ਹੁਣ ਤੁਹਾਨੂੰ ਵੀ ਚੇਤਾਵਨੀ ਦੇ ਰਹੇ ਵੀ ਤੁਹਾਡੇ ਕੋਲ ਜਿਹੜੇ ਸਿੱਖ ਲੋਕ ਆਉਂਦੇ ਨੇ, ਤੁਸੀਂ ਉਹਨਾਂ ਨੂੰ ਇਹ ਕਿਉਂ ਨਹੀਂ ਕਹਿੰਦੇ ਵੀ ਤੁਹਾਡੇ ਕੋਲ ਗੁਰੂ ਗ੍ਰੰਥ ਸਾਹਿਬ ਵਰਗਾ ਆਸਰਾ ਹੈ,
ਮੈंने ਪਹਿਲਾਂ ਕੀ ਕਿਹਾ, ਦੀਵਾਲੀ ਦੇ ਇੱਕ ਦਿਨ ਪਹਿਲਾਂ ਦੀ ਵੀਡੀਓ ਮੇਰੀ ਚੈੱਕ ਕਰੋ। ਦੀਵਾਲੀ ਦੇ ਇੱਕ ਦਿਨ ਪਹਿਲਾਂ ਦੀ ਵੀਡੀਓ ਮੇਰੀ ਪੇਜ ਦੇ ਉੱਪਰ ਪਈ ਹੋਈ ਹੈ, ਚੈੱਕ ਕਰੋ। ਉਹਦੇ ਉੱਪਰ ਪ੍ਰੋਪਰ ਬੋਲਿਆ ਮੈंने ਚੀਜ਼।
ਕਿ ਬਾਬਾ ਜੀ ਉਹਨਾਂ ਦਾ ਇਹ ਕਹਿਣਾ ਇਹ ਵੀ ਤੇ ਹੋ ਸਕਦਾ ਕਿ ਕੈਮਰੇ ਸਾਹਮਣੇ ਗੱਲ ਕਹੀ ਜਾ ਰਹੀ ਹੈ, ਪਰ ਉਸ ਤੋਂ ਬਾਵਜੂਦ ਵੀ ਸਾਰੀ ਸੰਗਤ ਦਾ ਤੁਹਾਡੇ ਕੋਲ ਆਣਾ ਜਾਰੀ ਹੈ ਉਸੇ ਤਰ੍ਹਾਂ ਹੀ ਬੰਦ, ਉਸੇ ਚੀਜ਼ ਦਾ ਇਤਰਾਜ਼ ਹੈ ਸਰ ਉਹਨਾਂ ਨੂੰ।
ਨਹੀਂ, ਇਹਦਾ ਇਹਦਾ ਤਾਂ ਕੋਈ ਸਬੂਤ ਕਰ ਨਹੀਂ ਸਕਦੇ ਤੁਸੀਂ ਜੀ। ਤੇ ਮੀਡੀਆ ਦਾ ਹੱਕ, ਮੀਡੀਆ ਦਾ ਹੱਕ ਬਣਦਾ ਸਾਰਾ ਕਿ ਇੱਥੇ ਕਵਰੇਜ ਕਰੇ, ਹਰ ਵੀਰਵਾਰ ਕਵਰੇਜ ਕਰੇ। ਮੈਂ ਕੀ ਕਰਦਾ? ਮੀਡੀਆ ਕਾਹਦੇ ਲਈ ਹੈ?
ਖਾਸ
ਮੀਡੀਆ ਦਾ ਕੰਮ ਕੀ ਚੀਜ਼ ਹੈ?
ਹੂੰ
ਮੀਡੀਆ ਦਾ ਕੰਮ ਹੈ ਸਾਡੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਉਣਾ।
ਜੀ।
ਇਹੀ ਮੀਡੀਆ ਦਾ ਇਹੋ ਕੰਮ ਹੈ ਨਾ, ਤਾਂ ਮੀਡੀਆ ਕੀ ਕਵਰੇਜ ਕਰੇ ਇੱਥੇ, ਮੈਂ ਕੀ ਕਰਦਾ? ਜੇ ਸੰਗਤ ਤੋਂ ਪੁੱਛੋ ਤੁਸੀਂ ਇੱਥੇ ਆ ਕੇ ਕੀ ਹੁੰਦਾ, ਕੀ ਇੱਥੇ ਗਲਤ ਕੀਤਾ ਜਾ ਰਿਹਾ?
ਖਾਸ ਤੌਰ
ਕਿਸੇ ਮਜ਼ਹਬ ਨੂੰ, ਕਿਸੇ ਧਰਮ ਨੂੰ ਚੇਂਜ ਕੀਤਾ ਜਾ ਰਿਹਾ?
ਹੂੰ
ਕਦੇ ਕਿਸੇ ਨੂੰ ਆਪਣੇ ਧਰਮ ਤੋਂ ਹਟਣ ਲਈ ਕਿਹਾ ਜਾਂਦਾ? ਕੋਈ ਵੀ ਐਸਾ ਕੰਮ? ਔਰ ਐਡੀ ਵੱਡੀ ਗੱਲ ਪੰਜਾਬ ਦੇ ਪਹਿਲਾ ਬਾਬਾ ਤੁਹਾਡੇ ਸਾਹਮਣੇ ਕਹਿ ਰਿਹਾ ਮੀਡੀਆ ਦੇ ਵਿੱਚ ਕਿ ਕਿਸੇ ਰੂਪ ਵਿੱਚ ਕਦੇ ਇੱਥੇ ਕੋਈ ਪੈਸਾ ਲਿਆ ਗਿਆ, ਕਦੇ ਕਿਸੇ ਵੀ ਰੂਪ ਦੇ ਵਿੱਚ?
ਅੱਛਾ, ਉਹਨਾਂ ਨੇ ਅੱਛਾ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦਾ। ਅੱਜ ਤੋਂ ਕੁਝ ਸਮੇਂ ਪਹਿਲਾਂ ਪਹਿਲਾਂ ਵੀ ਨਿਹੰਗ ਸਿੰਘ ਤੁਹਾਡੇ ਅ, ਚੱਲਦੇ ਲਾਈਵ ਦੇ ਵਿੱਚ ਆਏ ਸੀਗੇ, ਉਸ ਵੇਲੇ ਕੀ ਮੈਟਰ ਹੋਇਆ ਸੀਗਾ?
ਜੀ ਸਰ, ਕੋਈ ਗੱਲ ਨਹੀਂ, ਮੇਰੇ ਲਈ ਕੋਈ ਦਿੱਕਤ ਨਹੀਂ। ਨਿਹੰਗ ਸਿੰਘ ਆ ਰਹੇ ਹੈ, ਮੇਰੇ ਕੋਈ ਛੋਟੇ ਵੱਡੇ ਭਰਾ ਆ ਰਹੇ ਹੈ, ਮੋਸਟ welcome sir. ਉਹਨਾਂ ਨੇ ਮੈਨੂੰ ਪੁੱਛਿਆ, ਮੈਂ ਦੱਸਿਆ, ਕੀ ਖਾਸ ਵੱਡੀ ਗੱਲ ਹੈ? ਉਹਨਾਂ ਨੇ ਅਦਬ ਨਾਲ ਪੁੱਛਿਆ, ਮੈਂ ਅਦਬ ਨਾਲ ਦੱਸਿਆ।
ਤੁਸੀਂ ਵੈਸੇ ਚਲੋ
ਅੱਜ ਤੁਸੀਂ ਮੈਨੂੰ ਅਦਬ ਨਾਲ ਪੁੱਛ ਰਹੇ ਹੋ, ਤੁਹਾਨੂੰ ਵੀ ਦੱਸ ਰਿਹਾ ਮੈਂ। ਕੋਈ ਪ੍ਰੋਬਲਮ ਨਹੀਂ ਇਸ ਗੱਲ ਦੀ ਹੈਗੀ। ਔਰ ਫਿਰ ਵੀ ਮੈਂ ਕਿਸੇ ਨਾਲ ਕੋਈ ਜਾਤੀ ਵਿਵਾਦ ਨਹੀਂ ਕਰਦਾ। ਹੋ ਸਕਦਾ ਹੈ ਉਹਨਾਂ ਦੇ ਮਨ 'ਚ ਕੋਈ ਠੇਸ ਲੱਗੀ ਹੋਵੇ ਉਹਨਾਂ ਨੂੰ ਕੋਈ ਦਸਤਾਰਧਾਰੀ ਦੇਖ ਕੇ, ਲੇਕਿਨ ਪਲੀਜ਼ ਮੈਂ ਰਿਕੁਐਸਟ ਕਰਦਾ ਸਾਰਿਆਂ ਨੂੰ ਚੈਨਲ ਦੇ ਥਰੂ ਕਿ ਪ੍ਰੋਪਰ ਮੇਰੀ ਵੀਡੀਓਜ਼ ਨੂੰ ਚੈੱਕ ਕਰੋ। ਮੈਂ ਪ੍ਰੋਪਰ ਵੀਡੀਓਜ਼ ਦੇ ਵਿੱਚ ਬੋਲਿਆ ਹੋਇਆ। ਲਾਸਟ ਵੀਰਵਾਰ ਜਿਹੜੀ ਵੀਡੀਓ ਹੋਈ ਉਹ 'ਚ ਹੀ ਮੈंने ਬੋਲਿਆ ਹੋਇਆ ਕਿ ਕੋਈ ਵੀ ਦਸਤਾਰਧਾਰੀ ਪਲੀਜ਼, ਸਾਨੂੰ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ। ਲਾਸਟ ਵੀਰਵਾਰ ਦੇਖੋ ਤੁਸੀਂ, ਲਾਈਵ ਪਿਆ ਹੋਇਆ ਲਾਸਟ ਵੀਰਵਾਰ ਦਾ, ਉਹਦੇ ਵਿੱਚ ਪ੍ਰੋਪਰ ਮੈंने ਬੋਲਿਆ ਹੋਇਆ ਕਿ ਦਸਤਾਰਧਾਰੀ ਕੋਈ ਵੀ ਕਿਸੇ ਦੇ ਵੀ ਪੈਰਾਂ 'ਚ, ਮੇਰੇ ਇਕੱਲੇ ਨਹੀਂ, ਕਿਸੇ ਦੇ ਪੈਰਾਂ 'ਚ ਦਸਤਾਰ ਨਾ ਰੱਖੋ, ਸਾਨੂੰ ਬੜੀਆਂ ਕੁਰਬਾਨੀਆਂ ਨਾਲ ਮਿਲੀ ਹੈ।
ਬਾਬਾ ਜੀ, ਇੱਥੇ ਕੁਝ ਸ- ਅ, ਕੁਝ ਲੋਕ ਬੈਠੇ ਸੀ, ਉਹਨਾਂ ਦਾ ਕਹਿਣਾ ਵੀ ਸਾਡੇ ਵੱਖ-ਵੱਖ ਕੰਮ ਹੋਏ ਨੇ। ਗੱਲ ਇਹ ਵੀ ਤੁਹਾਡੇ ਕੋਲ ਕਿਹੜੀ ਉਹ ਜੜੀ ਬੂਟੀ ਆ?
ਸਰ, ਕਿਹੜੇ ਦਰਬਾਰ 'ਚ ਨਹੀਂ ਹੁੰਦੇ?
ਹੂੰ
ਗੁਰਦੁਆਰਾ ਸਾਹਿਬ ਨਹੀਂ ਹੁੰਦੇ, ਮੰਦਿਰ ਨਹੀਂ ਹੁੰਦੇ, ਮਸਜਿਦ ਹੁੰਦੇ, ਹਰ ਦਰਬਾਰ ਤੇ ਹੁੰਦੇ ਆ।
ਹੂੰ
ਐਸਾ ਕੋਈ ਦਰਬਾਰ ਨਹੀਂ ਜਿੱਥੇ ਕੰਮ ਨਹੀਂ ਹੁੰਦੇ ਹੈਗੇ।
ਜੀ।
ਮੈਂ ਕਦੋਂ ਕਹਿਣਾ ਨਹੀਂ?
ਇਹ ਕੋਈ ਐਕਸਟਰਾ ਦਰਬਾਰ ਥੋੜ੍ਹਾ ਹੀ ਹੈ। ਦੁਨੀਆ ਜਿੰਨੇ ਦਰਬਾਰ ਹੈ, ਹਰ ਦਰਬਾਰ ਦੇ ਕੰਮ ਹੁੰਦੇ ਨੇ।
ਤੁਹਾਡੇ ਤੇ ਸਵਾਲ ਚੁੱਕੇ, ਤੁਹਾਡੇ ਕੋਲ ਕਿਹੜਾ ਚਮਤਕਾਰ ਹੈ ਜਿਹੜਾ ਤੁਸੀਂ ਨਹੀਂ ਤੁਹਾਡੀ ਗੱਲ ਕਰ, ਦਰਬਾਰ ਦੀ ਗੱਲ, ਤੁਹਾਡੀ ਇੰਡੀਵਿਜੂਅਲੀ ਗੱਲ ਕਰ ਰਿਹਾ ਤੁਹਾਡੀ।
ਸਰ, ਮੇਰੇ ਕਿਹੜੇ ਦਰਬਾਰ ਚਮਤਕਾਰ ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ। ਇਹ ਵੀ ਦਰਬਾਰ ਹੈ ਨਾ? ਨਹੀਂ ਨਹੀਂ ਨਹੀਂ, ਇਹ ਦਰਬਾਰ ਹੈ ਮੇਰੀ। ਤੁਸੀਂ ਜਿਹੜੀ ਮਰਜ਼ੀ ਵੀਡੀਓ 'ਚ ਦੇਖੋ, ਇੱਕ ਵੀ ਵੀਡੀਓ 'ਚ ਮੈंने ਕਦੇ ਕਿਹਾ ਹੋਵੇ ਗੱਲ। ਮੈਂ ਕਹਿੰਦਾ ਪਰਮਾਤਮਾ, ਮੈਂ ਇਨਸਾਨ ਵੀ ਪੂਰਾ ਬਣਨ ਦੀ ਕੋਸ਼ਿਸ਼ ਕਰ ਰਿਹਾ ਹਾਲੇ।
ਤੁਸੀਂ ਆਪਣੇ ਨੂੰ ਰੱਬ ਮੰਨਦੇ ਹੋ?
ਕੀ ਗੱਲ ਕਰਦੇ ਹੋ ਯਾਰ, ਕੀ ਗੱਲ ਕਰਦੇ ਹੋ?
ਨਹੀਂ ਮੰਨਦੇ ਹੋ ਤੁਸੀਂ? ਯੈਸ ਔਰ ਨੋ?
ਮੈਂ ਇੱਕ ਸਰਕਾਰ ਦੇ ਦਰ ਦਾ ਮੁਰੀਦ ਹਾਂ। ਇਸ ਗੱਦੀ 'ਚ ਕਰਾਮਾਤ ਹੋ ਸਕਦੀ ਹੈ। ਕੱਲ ਮੈਂ ਦੁਨੀਆ ਚਲੀ ਜਾਊਂ, ਗੱਦੀ ਫਿਰ ਵੀ ਚੱਲਣੀ ਹੈ।
ਹੂੰ
ਚਾਰ ਸੌ ਸਾਲ ਤੋਂ ਚੱਲਦੀ ਆ ਰਹੀ ਹੈ। ਮੈਂ ਚਲਾ ਜਾਊਂਗਾ ਤਾਂ ਕੋਈ ਹੋਰ ਗੱਦੀ ਤੇ ਨਹੀਂ ਆਊਗਾ। ਕੰਮ ਗੱਦੀਆਂ ਦੇ ਕਰਨੇ ਹੈ, ਇਨਸਾਨ ਦੀ ਕੀ ਔਕਾਤ ਕਿਸੇ ਦਾ ਕੰਮ ਕਰ ਲਵੇ ਯਾਰ। ਦੁਨੀਆ 'ਚ ਕੋਈ ਐਸਾ ਇਨਸਾਨ ਬਣੇ ਨਹੀਂ। ਮੈंने ਤੁਸੀਂ ਇੱਕ ਵੀਡੀਓ ਹੋਈ ਸੀ ਮੇਰੀ ਮੱਕੜ ਨਾਲ, ਉਹ 'ਚ ਦੇਖਿਓ, ਮੈंने ਸਪੈਸ਼ਲੀ ਬੋਲਿਆ ਸੀਗਾ ਗੱਲ। ਕੋਈ ਦੁਨੀਆ ਦਾ ਇੱਕ ਇਨਸਾਨ ਕਹਿ ਦੇਵੇ ਕਿ ਮੇਰੇ ਅੰਦਰ ਮਾਤਾ ਆ ਗਈ, ਪੀਰ ਆ ਗਿਆ, ਬਾਬਾ ਆ ਗਿਆ, ਮੈਂ ਉਹਨੂੰ ਮਿਲਣਾ ਚਾਹੂੰਗਾ।
ਫਿਰ ਸਰ ਉਹ ਜਿਹੜਾ
ਤੁਸੀਂ ਸਿਰ ਕਿਉਂ ਘੁਮਾਉਂਦੇ ਹੋ ਤੁਸੀਂ?
ਉਹ ਆਪਣੀ ਮਸਤੀ ਇੱਕ ਬਹੁਤ ਅੱਛੀ ਤਰ੍ਹਾਂ ਦੱਸ ਚੁੱਕਿਆ ਮੈਂ। ਇੱਕ ਸਵਾਲ ਨੂੰ ਬਾਰ-ਬਾਰ ਕਰਨਾ ਮੇਰਾ ਵੀ ਸਿਰ ਦਰਦ ਹੁੰਦਾ ਹੈ।
ਹਾਂ, ਨਹੀਂ ਚਲੋ ਦੁਬਾਰਾ ਕਲੀਅਰ ਹੋਣੀ ਚਾਹੀਦੀ ਨੇ ਚੀਜ਼ਾਂ ਜਦੋਂ ਚਰਚਾ ਹੋ ਰਹੀ ਹੈ।
ਹਾਂ, ਮੈਂ ਬਹੁਤ ਵਾਰ ਦੱਸ ਚੁੱਕਿਆ ਵੀ ਇੱਕ ਆਪਣੀ ਮਸਤੀ ਲੈਂਦਾ ਉਹਦੇ ਨਾਮ ਦੀ। ਹਰ ਬੰਦੇ ਦੀ ਆਪਣੀ ਆਪਣੀ ਪਰੰਪਰਾ ਹੈ।
ਤੁਹਾਨੂੰ ਲੱਗਦਾ ਤੁਹਾਡੀ ਉਹ ਮਸਤੀ ਦੇ ਨਾਮ ਨਾਲ ਪਖੰਡਵਾਦ ਵੱਧ ਰਿਹਾ ਵਾ ਲੋਕ ਕਹਿੰਦੇ? ਮੈਂ ਮੈਂ ਨਹੀਂ, ਮੈਂ ਸਵਾਲ ਪੂਰਾ ਹੁੰਦਾ ਬਾਬਾ ਜੀ, ਸਵਾਲ
ਤੁਹਾਡੀ ਸੋਚ ਹੈ, ਮੇਰੀ ਸੋਚ ਨਹੀਂ ਸਰ। ਚਾਰ ਸੌ ਸਾਲ ਤੋਂ ਚੱਲਦੀ ਪਰੰਪਰਾ ਹੈ।
ਪਰ ਬਾਬਾ ਜੀ, ਉਹਨਾਂ ਦਾ ਸਵਾਲ ਇਹ ਸੀ, ਉਹਨਾਂ ਸਵਾਲ ਇਹ ਹੈ ਕਿ ਮਸਤੀ ਤੁਹਾਨੂੰ ਦਰਬਾਰ ਦੇ ਅੰਦਰ ਹੀ ਆਉਂਦੀ ਹੈ, ਬਾਹਰ ਜਦੋਂ ਤੁਸੀਂ ਰੋਡ ਤੇ ਹੁੰਦੇ ਕਦੀ ਹੁੰਦੇ ਤੁਹਾਨੂੰ ਮਤਲਬ ਮਸਤੀ ਰੱਬ ਦਾ
ਸਵਾਲ ਪੂਰਾ ਹੋਣ ਦਿਓ, ਸਵਾਲ ਸਵਾਲ ਪੂਰਾ ਹੋਣ ਦਿਓ। ਸਵਾਲ ਇਹ ਹੈ ਵੀ ਤੁਹਾਡੀ, ਤੁਸੀਂ ਤਾਂ ਮਸਤੀ ਕਹਿਤੀ, ਤੁਸੀਂ ਤਾਂ ਮਸਤੀ ਕਹਿਤੀ
ਜਦੋਂ ਗੱਦੀ ਤੇ ਆਉਂਦੇ ਆ, ਜਦੋਂ
ਹੱਥ ਆ ਰਿਹਾ।
ਬਾਬਾ ਜੀ,
ਨਹੀਂ ਨਹੀਂ ਦਰਬਾਰ ਦੇ ਅੰਦਰ ਜਦੋਂ ਗੱਦੀ ਤੇ ਆਉਂਦੇ ਆ, ਗੱਦੀ ਤੇ ਆ ਕੇ ਅਰਦਾਸ ਕੀਤੀ ਜਾਂਦੀ ਹੈ, ਪ੍ਰਾਰਥਨਾ ਕੀਤੀ ਜਾਂਦੀ ਹੈ ਉਸ ਟਾਈਮ।
ਬਾਬਾ ਜੀ ਤੁਸੀਂ ਤਾਂ ਮਸਤੀ ਕਹਿਤੀ ਆ। ਬਾਬਾ ਜੀ,
ਅਦਰਵਾਈਜ਼ ਮੈਂ ਇੱਕ ਬਿਜ਼ਨਸਮੈਨ ਬੰਦਾ, ਛੇ ਦਿਨ ਮੈਂ ਆਪਣੇ ਕਾਰੋਬਾਰ ਤੇ ਆ, ਸਿਰਫ ਇੱਕ ਦਿਨ ਲਈ ਮੈਂ ਦਰਬਾਰ ਤੇ ਆਉਂਦਾ, ਸਿੰਗਲ ਡੇ ਓਨਲੀ।
ਤੁਸੀਂ ਤਾਂ ਬਾਬਾ ਜੀ ਮਸਤੀ ਕਹਿਤੀ, ਤੁਹਾਡੀ ਗੱਲ ਮੰਨ ਲੈਂਦੇ ਆ, ਪਰ ਤੁਹਾਡੀ ਮਸਤੀ ਦੇ ਦੇ ਆੜ ਹੇਠ ਕੋਈ ਕਹਿੰਦਾ ਮੇਰੇ 'ਚ ਬਾਬਾ ਆ ਗਿਆ, ਕੋਈ ਕਹਿੰਦਾ ਮੇਰੇ 'ਚ ਮਾਤਾ, ਕੋਈ ਕਹਿੰਦਾ ਮੇਰੇ ਭੋਲੇ ਸ਼ੰਕਰ ਆ ਗਿਆ।
ਸਰ, ਮੈंने ਬੋਲਿਆ ਨਹੀਂ, ਮੈਂ ਓਪਨ ਓਪਨ ਚੈਲੰਜ ਨਹੀਂ ਕਰ ਰਿਹਾ। ਦੇਖੋ ਨਾ ਤੁਸੀਂ, ਮੈਂ ਖੁਦ ਪਖੰਡਵਾਦ ਦੇ ਖਿਲਾਫ ਹਾਂ। ਇੱਕੋ ਹੀ ਦਰਬਾਰ, ਖਾਸ ਤੌਰ ਤੇ ਬਾਬਾ ਹੋਣ ਦੇ ਬਾਵਜੂਦ ਮੈਂ ਇਹ ਗੱਲ ਕਹਿ ਰਿਹਾ, ਜਿੱਥੇ ਕਿਸੇ ਵੀ ਰੂਪ ਦੇ ਵਿੱਚ ਪੈਸਾ ਲਿਆ ਜਾਂਦਾ ਹੈ, ਤੇਰਾ ਕੰਮ ਕਰ ਦੂੰਗਾ ਇੱਕੀ ਹਜ਼ਾਰ ਲੱਗੂਗਾ, ਤੇਰਾ ਕੰਮ ਕਰ ਦੂੰਗਾ ਇਕਵੰਜਾ ਹਜ਼ਾਰ ਲੱਗੂਗਾ, ਕਿਸੇ ਵੀ ਰੂਪ 'ਚ ਪੈਸਾ ਲਿਆ ਜਾਂਦਾ ਹੈ, ਜਦੋਂ ਆਪਣੇ ਪਰਮਾਤਮਾ ਆਪਣੀ ਗੱਦੀ ਦੇ ਹੁੰਦੇ ਹੋਏ ਤੁਹਾਨੂੰ ਕਿਸੇ ਹੋਰ ਤੋਂ ਪੈਸਾ ਮੰਗਣਾ ਪੈ ਗਿਆ, ਉਹ ਪਖੰਡ ਹੈ ਬਸ। ਹੋਰ ਬੋਲੋ ਇਸ ਤੋਂ ਇਲਾਵਾ। ਔਰ ਮ, ਭੈਣਾਂ ਲਈ ਮੈंने ਬਹੁਤ ਵਾਰ ਬੋਲ ਚੁੱਕਿਆ ਕਿ ਜਿੰਨੀਆਂ ਬੀਬੀਆਂ ਭੈਣਾਂ ਕਿਸੇ ਵੀ ਡੇਰੇ, ਕਿਸੇ ਵੀ ਦਰਬਾਰ ਜਾਂਦੀਆਂ, ਹੱਥ ਜੋੜ ਕੇ ਰਿਕੁਐਸਟ ਕਰਦਾ ਹੁੰਦਾ ਮੈਂ, ਤੁਸੀਂ ਮੇਰੇ ਵੀਡੀਓਜ਼ ਦੇਖੋ ਕਿ ਆਪਣੇ ਪਤੀ ਤੋਂ ਬਿਨਾਂ ਜਾਂ ਆਪਣੇ ਪਿਤਾ ਤੋਂ ਬਿਨਾਂ ਬਿਲਕੁਲ ਨਾ ਜਾਓ ਕਿਸੇ ਦਰਬਾਰ ਦੇ ਉੱਪਰ।
ਜੀ।
ਕਿੰਨੀਆਂ ਵੀਡੀਓਜ਼ ਨੇ ਮੇਰੀਆਂ ਪ੍ਰੋਪਰ। ਪਲੀਜ਼ ਮੈਂ ਚੈਨਲ ਨੂੰ ਵੀ ਰਿਕੁਐਸਟ ਕਰੂੰਗਾ, ਉਹਨਾਂ ਵੀਡੀਓ ਨੂੰ ਜ਼ਰੂਰ ਚਲਾਓ ਇੱਕ ਵਾਰ, ਸਾਰੇ ਸੰਗਤ ਨੂੰ ਪਤਾ ਲੱਗੇ ਮੈਂ ਇੱਕ ਬਹੁਤ ਅੱਛਾ ਮੈਸੇਜ
ਜਿਹੜੀ
ਪਰ ਹਰ ਵਾਰੀ ਪਰ ਜਦੋਂ ਹਰ ਵਾਰੀ ਕੋਈ ਵੀ ਅ, ਨਿਹੰਗ ਸਿੰਘ ਆਦਾ, ਜਦੋਂ ਪਿਛਲੀ ਵਾਰੀ ਸੀਗੀ ਮੀਟਿੰਗ ਹੋਣੀ ਸੀਗੀ, ਹੁਣ ਐਤਕੀ ਮੇਲਾ ਆ ਗਿਆ, ਇਹ ਇਹਨਾਂ ਸਮਾਂ ਦੇ ਵਿੱਚ ਹੀ ਕਿਉਂ ਇਹੋ ਜਿਹੇ ਸਵਾਲ ਚੱਕੇ ਜਾਂਦੇ ਆ?
ਲੈ ਕੇ। ਦੇਖੋ, ਇਹ ਸਵਾਲ ਤੁਸੀਂ ਉਹਨਾਂ ਨੂੰ ਕਰਨਾ ਪੈਣਾ, ਮੈਨੂੰ ਨਹੀਂ। ਮੈਂ ਤਾਂ ਮੈਂ ਤਾਂ ਚੌਵੀ ਘੰਟੇ ਤੁਹਾਡੇ ਸਾਰੇ ਸੇਵਾ ਚ ਹਾਜ਼ਰ ਹਾਂ, ਪੂਰੇ ਪੰਜਾਬ ਨਹੀਂ ਬਲਕਿ ਪੂਰੇ ਹਿੰਦੁਸਤਾਨ ਦੀ ਸੇਵਾ ਚ ਹਾਜ਼ਰ ਹਾਂ।
ਅੱਛਾ ਮਾਨ ਜੀ, ਇਹ ਗੱਦੀ ਹੈ, ਇਹ ਗੱਦੀ ਜਿਹੜੀ ਹੈ ਇਹ ਕਿਹੜੇ ਧਰਮ ਨਾਲ ਤਾਲੁਕਾਤ ਰੱਖਦੀ ਹੈ?
ਮੇਰੀ ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸੂਫੀ ਧਰਮ, ਸੂਫੀ ਓਨਲੀ, ਲਾਜਾਤ, ਜਿਹਦੀ ਕੋਈ ਜਾਤ ਨਹੀਂ, ਜਿੱਥੇ ਸਾਰੇ ਧਰਮ ਜੋੜੇ ਜਾਂਦੇ ਆ।
ਸੂਫੀ ਧਰਮ ਕਿਹੜਾ? ਹੂੰ
ਹਰ ਧਰਮ ਸਰ, ਸਿੱਖ ਗੁਰਦੁਆਰਾ ਸਾਹਿਬ ਜਾ ਰਹੇ ਹੈ, ਹਿੰਦੂ ਮੰਦਿਰ ਜਾ ਰਹੇ ਹੈ, ਸਿੱਖ ਗੁਰਦੁਆਰਾ ਸਾਹਿਬ, ਕ੍ਰਿਸਚਨ ਚਰਚ ਔਰ ਔਰ ਕਿਹੜਾ ਰਹਿ ਗਿਆ, ਮੁਸਲਿਮ ਮਸਜਿਦ ਜਾ ਰਹੇ ਹੈ। ਕੋਈ ਐਸਾ ਧਰਮ ਵੀ ਚਾਹੀਦਾ ਜਿੱਥੇ ਸਾਰੇ ਭਰਾ ਇਕੱਠੇ ਬਹਿ ਕੇ ਰੋਟੀ ਖਾ ਲੈਣ।
ਜ਼ਿਆਦਾਤਰ ਇਹ- ਇਸ ਤਰ੍ਹਾਂ ਜਿਹੜਾ ਤੁਸੀਂ ਗੱਦੀ ਗੱਲ ਕਰ ਰਹੇ ਹੋ,
ਤੁਸੀਂ ਦੇਖੋ ਨਾ ਅੰਦਰ ਭਗਵਾਨ ਭੋਲੇਨਾਥ ਦਾ ਵਿਸ਼ਾਲ ਮੰਦਿਰ ਬਣਿਆ ਅੰਦਰ।
ਜ਼ਿਆਦਾਤਰ ਜਦੋਂ ਅ, ਅਜਿਹੀਆਂ ਗੱਦੀਆਂ ਨੇ ਉਹਨਾਂ ਨੂੰ ਜੋੜਿਆ ਜਾਂਦਾ ਮੁਸਲਿਮ ਧਰਮ ਨਾਲ, ਪਰ
ਨਹੀਂ ਨਹੀਂ ਸਰ, ਮੈਂ ਕਦੇ ਚੀਜ਼ ਨੂੰ ਮੰਨਦਾ ਨਹੀਂ ਜੀ। ਮੈਂ ਕੱਟੜਵਾਦੀ ਸਨਾਤਨੀ ਹਾਂ। ਸਰਕਾਰ ਬਾਬਾ ਹੈਦਰ ਸ਼ੇਖ ਦਾ ਮੁਰੀਦ ਆ, ਨੋ ਡਾਊਟ, ਲੇਕਿਨ ਕੱਟੜਵਾਦੀ ਸਨਾਤਨੀ ਆ ਮੈਂ।
ਹੂੰ।
ਤੁਸੀਂ ਸਨਾਤਨੀ।
ਦੁਨੀਆ ਦੇ ਸਭ ਤੋਂ ਵੱਡੇ ਮਸਤ ਭਗਵਾਨ ਭੋਲੇਨਾਥ ਹੋਏ ਹੈ।
ਅੱਛਾ
ਅਕਾਲ ਮ੍ਰਿਤਿੂ ਉਹ ਮਰੇ ਜੋ ਕਾਮ ਕਰੇ ਚੰਡਾਲ ਕਾ, ਕਾਲ ਵੀ ਉਸਕਾ ਕਿਆ ਵਿਗਾੜੇ ਜੋ ਭਗਤ ਹੋ ਮਹਾਕਾਲ ਕਾ।
ਅੱਛਾ,
ਮੈਂ ਖੁੱਲ ਕੇ ਕਹਿਣਾ ਇਹ ਗੱਲ।
ਅੱਛਾ ਇੱਕ ਚੀਜ਼
Maan Singh Akali ਨੇ ਤੁਹਾਨੂੰ ਅੱਜ ਚੈਲੰਜ ਦਿੱਤਾ ਸੀ, ਬਾਰਾਂ ਵਜੇ ਨੂੰ ਪਹੁੰਚਣਾ ਸੀ। ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਸੀ ਮੈਂ ਬੰਟੀ ਬਾਬੇ ਨੂੰ ਦੇਖਣਾ ਵੀ ਉਹਨਾਂ ਦੇ ਕੋਲ ਕਿਹੜੀਆਂ ਸ਼ਕਤੀਆਂ ਨੇ। ਪੁਲਿਸ ਵੀ ਬਕਾਇਦਾ ਖੜੀ ਹੈ, ਤੁਹਾਡੀ ਗੱਲਬਾਤ ਹੋਈ ਹੈ ਕਿਸ ਦੇ ਨਾਲ?
ਸਰ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਹੈਗੀ। ਦਰਬਾਰ ਹਰ ਟਾਈਮ ਚਮਤਕਾਰ ਹੈ, ਕੋਈ ਵੀ ਦਰਬਾਰ ਚਲੇ ਜਾਓ, ਮੈਂ ਇਕੱਲਾ ਹੀ ਦਰਬਾਰ ਨਹੀਂ ਕਹਿ ਰਿਹਾ, ਪਲੀਜ਼ ਬਾਰ-ਬਾਰ ਸੁਣੋ। ਹਰ ਦਰਬਾਰ ਦੇ ਵਿੱਚ ਚਮਤਕਾਰ ਹੈ, ਹਰ ਦਰਬਾਰ ਦਿੰਦਾ ਹੈ, ਜਿੱਥੇ ਤੁਸੀਂ ਸ਼ਰਧਾ ਨਾਲ, ਭਾਵ ਨਾਲ, ਆਸਥਾ ਨਾਲ ਜਾਓਗੇ, ਉਹ ਹਰ ਦਰਬਾਰ ਤੋਂ ਮਿਲਦਾ।
ਅੱਛਾ, ਇੱਕ ਚੀਜ਼ ਮੈਂ ਹੋਰ ਲਾਸਟ ਤੁਹਾਨੂੰ ਪੁੱਛਣਾ ਚਾਹੁੰਦਾ।
ਬਾਬਾ ਜੀ ਕਿ
ਤੁਸੀਂ ਕਹਿੰਦੇ ਹੋ, ਅਕਸ- ਅਕਸਰ ਕਹਿੰਦੇ ਹੋ ਕਿ ਮੈਂ ਸਿਰਫ ਇੱਥੇ ਵੀਰਵਾਰ ਨੂੰ ਆਉਣਾ ਤਾਂ ਮੈਂ ਬੰਟੀ ਬਾਬਾ ਵਾਂ, ਅਕਸਰ ਬਾਕੀ ਦਿਨ ਜਿਹੜੇ ਆ ਮੈਂ ਉਸ ਦਿਨ ਸਿਰਫ ਬੰਟੀ ਬਿਜ਼ਨਸਮੈਨ ਆ, ਬੰਟੀ ਸਿਰਫ ਇਕੱਲਾ ਕਿਹਾ ਕਿਹਾ ਕਰੋ।
ਬਿਜ਼ਨਸਮੈਨ ਆ, ਤੁਹਾਨੂੰ ਜਿੰਨੇ ਬਿਜ਼ਨਸ ਮੇਰੇ ਦੇਖਣਗੇ, ਮੇਰੀ ਸੋਚ, ਜਿੰਨੇ ਬਿਜ਼ਨਸ ਤੁਹਾਨੂੰ ਦੇਖਣਗੇ ਮੇਰੇ ਚਿਰਾਗ ਦੇ ਨਾਮ ਨਾਲ, ਬਾਬਾ ਜੀ ਦੀ ਕਿਰਪਾ ਨਾਲ, ਉਸ ਮਹਾਰਾਣੀ ਦੀ ਕਿਰਪਾ ਨਾਲ, ਜਿੰਨੇ ਚਿਰਾਗ ਦੇ ਬਿਜ਼ਨਸ ਸਾਰੇ ਮੇਰੇ। ਮੈਂ ਆਪਣੇ ਬਿਜ਼ਨਸ ਚ ਹੋਊਂਗਾ, ਹਰ ਟਾਈਮ ਆਪਣੇ ਆਫਿਸ ਚ ਹੋਊਂਗਾ। ਕਦੀ ਮਾਰ ਰੋਡ ਚਲੇ ਜਾਇਓ, ਕਦੀ ਸਰਾਭਾ ਨਗਰ ਚਲੇ ਆਇਓ, ਕਦੀ ਚੰਡੀਗੜ੍ਹ ਚਲੇ ਆਇਓ, ਕਦੇ ਮੈਂ ਬਾਹਰਲੇ ਆਫਿਸ, ਆਪਣੇ ਆਫਿਸ ਚ ਹੋਊਂਗਾ, ਆਪਣੇ ਕੰਮ ਤੇ ਹੋਊਂਗਾ। ਔਰ ਜਿਸ ਟਾਈਮ ਮੈਂ ਕੰਮ ਤੇ ਹੋਊਂਗਾ, ਮੇਰੇ ਕੋਲ ਸਰਦਾਰ ਜੀ ਆਉਣਗੇ, ਮੈਂ ਹੱਥ ਮਿਲਾ ਕੇ ਮਿਲੂੰਗਾ, ਹੋਰ ਭਾਜੀ ਕੀ ਹਾਲ ਹੈ, ਕਦੇ ਬੰਟੀ ਬਾਬਾ ਜੀ ਦਿਖਾਊਂਗਾ। ਸਿਰਫ ਇੱਕ ਦਿਨ ਲਈ ਗੱਦੀ ਤੇ ਆ ਨਾ, ਉਸ ਦਿਨ ਲਈ ਸਿਰਫ।
ਅੱਛਾ ਅੱਛਾ, ਮਾਨ Maan Singh ਦਾ ਇਹ ਵੀ ਸੋਸ਼ਲ ਮੀਡੀਆ ਜਦੋਂ ਵੀਡੀਓ ਚੱਲੀ ਆ, ਉਹਨਾਂ ਨੇ ਕਿਹਾ ਸੀਗਾ ਕਿ ਸਿਰ ਘੁਮਾਉਣਾ ਚਲੋ ਮਸਤੀ ਹੈ, ਕਦੇ ਕੱਪੜੇ ਲਾਹ ਲੈਂਦੇ ਨੇ, ਕਿ ਅਜਿਹੀ ਕਿਹੜੀ ਮਸਤੀ ਹੈ?
ਸਰ, ਕਿਹੜੇ ਕੱਪੜੇ? ਕੱਲ ਕੱਲ ਤੁਸੀਂ ਆ ਕੇ ਕਹਿ ਦਿਓ ਵੀ ਗੰਗਾ ਜੀ ਇਸ਼ਨਾਨ ਕਰ ਰਹੇ ਸੀ, ਕੱਪੜੇ ਉਤਾਰ ਲਏ।
ਕਹਿੰਦੇ ਵੀਡੀਓ ਦੇ ਵਿੱਚ ਚੱਲਦਾ ਰਿਹਾ।
ਯਾਰ, ਇੱਕ ਦਿਨ ਏਸੀ ਬੰਦ, ਨਹੀਂ ਨਹੀਂ, ਇੱਕ ਦਿਨ ਏਸੀ ਬੰਦ ਹੈ, ਗਰਮੀ ਸੀ, ਕੱਪੜੇ ਉਤਾਰ ਲਏ, ਕਿਉਂ ਇਸ਼ੂ ਬਣਾ ਰਹੇ ਹੋ ਇਸ ਚੀਜ਼ ਨੂੰ?
ਨਹੀਂ, ਉਹ ਉਹ ਕਹਿ ਰਹੇ ਨੇ,
ਕੱਪੜੇ ਉਤਾਰੇ, ਮੇਰੇ ਬਨਿਆਨ ਨਹੀਂ ਪਾਈ ਹੋਈ।
ਇਹ ਸਵਾਲ ਉਹਨਾਂ ਦਾ ਨਾ।
ਨਹੀਂ ਨਹੀਂ, ਮੇਰੇ ਬਨਿਆਨ ਨਹੀਂ, ਮੈਂ ਮੈਂ ਵੀ ਸਵਾਲ ਦਾ ਜਵਾਬ ਹੀ ਦੇ ਰਿਹਾ, ਮੇਰੇ ਬਨਿਆਨ ਨਹੀਂ ਪਾਈ ਹੋਈ। ਸਾਡੇ ਸੰਤ ਨਾਗੇ ਵੀ ਨੇ। ਇੱਕ ਇਹ ਤਾਂ ਕੋਈ ਗੱਲ ਨਹੀਂ ਬਣੀ ਯਾਰ।
ਇੱਕ ਵੀਡੀਓ ਤਾਂ ਇਹ ਵਾਇਰਲ ਜਿਹਦੇ ਚ ਇਕਵੰਜਾ ਹਜ਼ਾਰ ਕਿਹਾ ਜਾ ਰਿਹਾ ਕਿ ਜਦੋਂ
ਧਿਆਨ ਨਾਲ ਸੁਣੋ ਉਹਨੂੰ, ਉਸ ਵੀਡੀਓ ਨੂੰ ਧਿਆਨ ਨਾਲ ਸੁਣੋ। ਮੈਂ ਕਿਹਾ ਵੀ ਬਾਬੇ ਇਕਵੰਜਾ ਹਜ਼ਾਰ ਲੈ ਕੇ ਲੋਕਾਂ ਨੂੰ ਲੁੱਟ ਰਹੇ ਨੇ। ਅੱਧੀ ਵੀਡੀਓ ਨਾ ਸੁਣਿਆ ਕਰੋ, ਪੂਰੀ ਵੀਡੀਓ ਸੁਣਿਆ ਕਰੋ ਉਹਨੂੰ। ਅੱਧੀ ਵੀਡੀਓ ਸੁਣੀ ਤੁਸੀਂ ਸਭ ਨੇ। ਉਸ ਵੀਡੀਓ 'ਚ ਮੈਂ ਕੀ ਕਹਿ ਰਿਹਾ ਵੀ ਲੋਕ ਇਕਵੰਜਾ ਇਕਵੰਜਾ ਹਜ਼ਾਰ ਦੇ ਰਹੇ ਬਾਬਿਆਂ ਨੂੰ, ਦੇਣ ਦੀ ਬਜਾਏ ਕਿਸੇ ਹਸਪਤਾਲ 'ਚ ਲਗਾਓ।
ਤੁਹਾਨੂੰ ਮਸਤੀ ਕਾਹਦੀ ਆਉਂਦੀ ਹੈ ਜੀ? ਕਿ ਕਿਹਨਾਂ ਦੀ ਮਸਤੀ ਆਉਂਦੀ ਹੈ ਤੁਹਾਨੂੰ?
ਮੈਂ ਸਰਕਾਰ ਬਾਬਾ ਹੈਦਰ ਸ਼ੇਖ ਦਾ ਮੁਰੀਦ ਹਾਂ ਜੀ।
ਭੋਲੇ ਸ਼ੰਕਰ ਦੀ ਮਸਤੀ ਕਿਉਂ ਨਹੀਂ ਆਉਂਦੀ? ਤੁਸੀਂ ਸਨਾਤਨ ਧਰਮ ਨਾਲ ਤਾਲੁਕਾਤ ਰੱਖਦੇ।
ਹਰ ਧਰਮ ਦਾ ਮਸਤੀ ਹੈ ਜੀ, ਹਰ ਧਰਮ ਦੀ ਆਪਣੀ। ਤੁਸੀਂ ਕਹੋ ਕੱਲ੍ਹ ਭੋਲੇਨਾਥ ਦੀ ਨਮਾਜ਼ ਕਿਉਂ ਨਹੀਂ ਪੜ੍ਹਦੇ? ਇਹ ਤਾਂ ਕੋਈ ਤਰੀਕਾ ਨਹੀਂ।
ਨਹੀਂ, ਨਮਾਜ਼ ਨਹੀਂ, ਮੈਂ ਮਸਤੀ ਦੀ ਗੱਲ ਕਰਦਾ ਮੈਂ।
ਹਰ ਨਹੀਂ ਸਰ, ਹਰ ਧਰਮ ਦੀ ਆਪਣੀ ਆਪਣੀ ਪਰੰਪਰਾ ਹੈ।
ਤੁਸੀਂ ਆਪ ਕਿਹਾ ਸਭ ਤੋਂ ਵੱਡੇ ਮਸਤ ਭੋਲੇ ਸ਼ੰਕਰ ਨੇ, ਫਿਰ ਭੋਲੇ ਸ਼ੰਕਰ ਦੇ ਬਰਾਬਰ ਤੁਸੀਂ ਕੰਪੇਅਰ।
ਬਿਲਕੁਲ ਮਸਤ। ਮੈਂ ਮੇਰੀ ਗੱਦੀ ਚਾਰ ਸੌ ਸਾਲ ਸਰਕਾਰ ਬਾਬਾ ਹੈਦਰ ਸ਼ੇਖ ਦੀ ਚੱਲਦੀ ਆ ਰਹੀ ਹੈ।
ਅੱਛਾ, ਹੋਰ ਵੀ ਬਹੁਤ ਵੀਡੀਓ ਆਉਂਦੀਆਂ ਨੇ, ਕਈ ਹੋਰ ਵੀ ਆਪਾਂ ਦੇਖੇ ਨੇ ਬਾਬੇ ਜੋ ਸਿਰ ਹਿਲਾਉਂਦੇ ਨੇ, ਲੱਗਦਾ ਵੀ ਰੱਬ ਵੀ ਕਦੇ ਕਿਸੇ ਦੇ ਰੂਪ ਸਰੀਰ ਦੇ ਵਿੱਚ ਆ ਸਕਦਾ, ਲੱਗਦਾ ਕਦੇ?
ਸਰ, ਬਹੁਤ ਵਾਰ ਦੱਸ ਚੁੱਕਿਆ ਮੈਂ, ਹਰ ਵੀਡੀਓ 'ਚ ਬੋਲ ਚੁੱਕਿਆ ਕਿ ਦੁਨੀਆ ਦਾ ਇੱਕ ਵੀ ਇਨਸਾਨ ਨਹੀਂ ਕਹਿ ਸਕਦਾ ਕਿ ਮੇਰੇ ਅੰਦਰ ਮਾਤਾ, ਪੀਰ, ਬਾਬਾ ਕੋਈ ਵੀ ਚੀਜ਼ ਆ ਗਈ। ਇੱਕ ਉਹਦੇ ਨਾਮ ਦੀ ਮਸਤੀ ਸਿਰਫ।
ਬਾਬਾ ਜੀ, ਬਾਬਾ ਜੀ, ਤੁਸੀਂ ਆਪ ਹੀ ਗੱਲ ਕਹੀ ਵੀ ਅੰਦਰ ਭੋਲੇਨਾਥ ਦਾ ਮੰਦਿਰ ਵੀ ਹੈ। ਭੋਲੇਨਾਥ ਬਹੁਤ ਅਜ਼ੀਮ ਸ਼ਖਸੀਅਤ ਹੈ, ਹਿੰਦੁਸਤਾਨ ਲਈ, ਸਭ ਲਈ ਬਹੁਤ ਪੂਜਨੀਕ ਹੈ, ਹਰ ਧਰਮ ਵਾਸਤੇ।
ਜੀ ਜੀ
ਪਰ ਉਸ ਤੋਂ ਇੰਨਾ ਕੁਝ ਹੋਣ ਦੇ ਬਾਵਜੂਦ, ਅੰਦਰ ਐਡਾ ਭੋਲੇਨਾਥ ਦਾ ਮੰਦਿਰ ਹੋਣ ਦੇ ਬਾਵਜੂਦ, ਹਰ ਧਰਮ ਦੀ ਜਗ੍ਹਾ ਹੋਣ ਦੇ ਬਾਵਜੂਦ ਸਿਰਫ ਬੰਟੀ ਬਾਬਾ ਹੀ ਕਿਉਂ ਪ੍ਰਮੋਟ ਹੋ ਰਿਹਾ?
ਸਰ, ਇਹ ਤੁਹਾਨੂੰ ਪਤਾ ਹੋਊ, ਇਹ ਤੁਸੀਂ ਕਰ ਰਹੇ ਹੋ। ਦੇਖੋ, ਇੰਨੇ ਬੰਦੇ ਖੜੇ, ਮੈਨੂੰ ਪ੍ਰਮੋਟ ਕਰ ਰਹੇ ਹੋ, ਕੀ ਲੱਗੇ ਹੋ?
ਸਰ, ਅਸੀਂ ਪ੍ਰਮੋਟ ਨਹੀਂ ਕਰ ਰਹੇ। ਜੇ ਉਹਨਾਂ ਨੇ ਜੇ ਉਹਨਾਂ ਨੇ ਤੁਹਾਨੂੰ ਚੈਲੰਜ ਚੈਲੰਜ
ਨਹੀਂ, ਮੈਂ ਮੇਰੀ ਮੇਰੀ ਸੁਣੋ, ਮੇਰੀ ਸੁਣੋ, ਮੇਰੀ
ਉਹਨਾਂ ਉਹਨਾਂ ਚੈਲੰਜ
ਜੇ ਜੇ ਉਹ ਤੁਹਾਨੂੰ ਚੈਲੰਜ ਨਾ ਕਰਦੇ ਤਾਂ ਸ਼ਾਇਦ ਅਸੀਂ ਵੀ ਨਾ ਆਉਂਦੇ।
ਮੇਰੀ ਸੁਣੋ ਸਰ, ਮੇਰੀ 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 ਸੁਣੋ। ਨਹੀਂ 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 ਨਹੀਂ, ਮੇਰੀ ਸੁਣੋ।
ਅਸੀਂ ਪ੍ਰਮੋਟ ਨਹੀਂ
ਇਹਨੂੰ ਲੋਕ ਪ੍ਰਮੋਸ਼ਨ ਕਹਿੰਦੇ ਕਿ ਨਹੀਂ ਕਹਿੰਦੇ? ਲੋਕ ਨੂੰ ਪ੍ਰਮੋਸ਼ਨ ਕਹਿੰਦੇ ਆ। ਲੋਕ ਤੁਹਾਨੂੰ ਕੱਲ੍ਹ ਵੀਡੀਓ ਪਾਓ, ਬੜਾ ਕੁਝ ਪਾਉਣਗੇ ਥੱਲੇ ਕਮੈਂਟਾਂ ਨੀਚੇ ਆਊਗਾ, ਤੁਸੀਂ ਬਾਬੇ ਨੂੰ ਪ੍ਰਮੋਟ ਕਰਨਗੇ ਜੀ, ਕੀ ਕਰਨਗੇ? ਮੈਂ ਕਿਸ ਚੀਜ਼ ਦਾ ਪ੍ਰਮੋਸ਼ਨ ਕਰ ਲਈ? ਮੈंने ਕੀ ਕਰ ਲਿਆ ਆਪਣੇ ਵੱਲੋਂ ਦੱਸੋ ਮੈਨੂੰ।
ਲੋਕ ਤਾਂ ਸਵਾਲ ਇਹ ਵੀ ਚੱਕਦੇ ਵੀ ਹੁਣ ਵੀ ਤੁਹਾਡਾ ਪਲਾਨ ਵੀ ਹੈ।
ਮੈਨੂੰ ਆਪਣੇ ਵੱਲੋਂ ਕੀ ਕੈਸੀ ਕਿਹੜੀ ਚੀਜ਼ ਮੈंने ਆਪਣੇ ਪੇਜ ਤੇ ਪਾਤੀ ਜਿਹੜੀ ਮੈਨੂੰ ਪ੍ਰਮੋਸ਼ਨ ਦਿਖਾ ਰਹੀ ਹੈ? ਦੱਸੋ ਮੈਨੂੰ।
ਤੁਸੀਂ
ਬਾਬਾ ਜੀ, ਲੋਕਾਂ ਨੇ ਸਵਾਲ ਆ ਇੱਕ ਹੋਰ ਆ ਜੀ, ਕਹਿੰਦੇ ਬਾਬਾ ਜੀ ਨੇ ਦੇਸੀ ਦਵਾਈਆਂ ਸ਼ੁਰੂ ਕਰਤੀਆਂ ਵੀ ਮੋਟਾ ਬਿਜ਼ਨਸ ਕਰ ਰਹੇ ਨੇ।
ਬਿਲਕੁਲ ਆਪਣਾ ਕਾਰੋਬਾਰ ਕਰ ਰਿਹਾ ਜੀ, ਕਿਉਂ ਨਹੀਂ ਕਰ ਰਿਹਾ ਕਾਰੋਬਾਰ।
ਬਿਜ਼ਨਸ ਦਾ ਯਾਰ। ਕੋਈ ਵੀ ਉਹ ਤਾਂ ਪਹਿਲਾਂ ਹੀ ਕਹਿ ਰਿਹਾ ਆਪਾਂ ਬਿਜ਼ਨਸਮੈਨ ਆ।
ਤੁਸੀਂ ਆਪਣੇ ਚਲੋ ਹਰ
ਬਿਜ਼ਨਸ ਵੀ ਫਾਊਂਡੇਸ਼ਨ ਥੋੜੀ ਹੋ ਸਕਦੀ ਹੈ।
ਸਵਾਲ ਕਰਨਾ ਚਾਹੁੰਦਾ ਹੈ, ਜਨਤਾ ਨੇ ਵੀ ਗੱਲ
ਉਹ ਪੱਕੇ ਬਿਜ਼ਨਸ ਹੋ ਰਿਹਾ ਸਾਰਾ, A to Z G S T number ਦੇ ਉੱਪਰ ਕੰਮ ਹੋ ਰਿਹਾ ਹੈ। ਵਿਦਆਊਟ ਜੀਐਸਟੀ ਮੇਰਾ ਕੋਈ ਵੀ ਕੰਮ ਨਹੀਂ ਹੋਊਗਾ।
ਆਮ ਜਨਤਾ ਨੇ ਵੀ ਗੱਲ ਕਹੀ ਹੈ ਕਿ ਪਿੱਛੇ ਜੇ ਕਮੈਂਟਾਂ ਦੇ ਵਿੱਚ ਇਹ ਗੱਲ ਆਈ ਹੈ, ਕਹਿੰਦੇ ਕਿ ਟੀਆਰਪੀ ਲਈ ਜਿਹੜੀ ਇਹ ਚੀਜ਼।
ਸਰ, ਕੁਝ ਵੀ ਕਹਿ ਸਕਦੇ ਆ, ਦੁਨੀਆ ਨੂੰ ਕਿਵੇਂ ਕਹਿ ਲਓ।
ਯਾਰ, ਤੁਸੀਂ Maan Singh Akali ਦੇ ਮੂੰਹੋਂ ਇਹ ਕਢਾ ਦਿਓ ਵੀ ਬਾਬਾ ਜੀ ਨੇ ਉਹਨੂੰ ਜਾਣ ਬੁੱਝ ਕੇ ਕਿਹਾ ਤੂੰ ਵਿਰੋਧ ਇਹ ਗੱਲਾਂ ਨਹੀਂ, ਇਹ ਗੱਲਾਂ ਬੇਸਲੈਸ ਗੱਲਾਂ ਹੈ।
ਬਸ ਗੱਲ ਖਤਮ। Baseless ਨੇ, ਬਿਲਕੁਲ।
ਕਮੈਂਟ ਤਾਂ ਕੋਈ ਵੀ ਫ੍ਰੀ ਦੇ ਇੰਟਰਨੈਟ ਤੇ ਅੱਜਕੱਲ ਕਮੈਂਟ ਪਾਉਂਦਾ।
ਜਿਹੜੇ ਸੁਲਫੇ ਸੂਟੇ ਲਾਏ ਜਾਂਦੇ ਨੇ, ਤੁਸੀਂ ਉਹਨਾਂ ਦੇ ਹੱਕ ਚੋਂ?
ਸੌ ਪਰਸੈਂਟ ਗਲਤ ਹੈ ਜੀ।
ਤੁਸੀਂ ਕਦੇ ਲਾਇਆ ਇੱਥੇ?
ਮੈਂ ਇਸ ਦਰਬਾਰ ਦੇ ਵਿੱਚ ਕਦੇ ਸਿਗਰਟ ਬੀੜੀ ਨਹੀਂ ਚੱਲਣ ਦਿੰਦਾ ਹੈਗਾ। ਸੈਕੰਡਲੀ ਗੱਲ, ਮੈਂ ਕਿਸੇ ਦੇ ਖਿਲਾਫ ਵੀ ਨਹੀਂ। ਮੈਂ ਸੁਣਿਆ ਇੱਕ ਨਕੋਦਰ ਦੇ ਬੜੇ ਅੱਛੇ ਸੰਤ ਮਹਾਤਮਾ ਕਹਿ ਲਓ ਉਹਨੂੰ, ਫਕੀਰ ਹੋਏ ਹੈ ਸਾਈਂ ਲਾਡੀ ਸ਼ਾਹ ਜੀ। ਉਹ ਕਿਸੇ ਟਾਈਮ ਆਪਣੀ ਰੱਬ ਨਾਲ ਲਿਵ ਲੱਗੀ ਹੋਈ ਸੀ ਉਹਨਾਂ ਦੀ, ਉਹ ਕਦੇ ਸਿਗਰਟ ਪੀਂਦੇ ਸੀਗੇ, ਕਮਾਂਡਰ ਦੀ ਸਿਗਰਟ ਪੀਂਦੇ ਸੀ, ਕਦੀ ਉਹਨਾਂ ਨੇ ਕੋਈ ਭਰੀ ਹੋਈ ਸਿਗਰਟ ਨਹੀਂ ਪੀਤੀ, ਜੋ ਮੈਂ ਸੁਣਿਆ। ਮੈਂ ਅੱਜ ਤੱਕ ਗਿਆ ਨਹੀਂ ਹੈ ਕਦੇ ਵੀ, ਮੈਨੂੰ ਨਕੋਦਰ ਜਾਣ ਦਾ ਮੌਕਾ ਨਹੀਂ ਮਿਲਿਆ ਕਦੇ ਅੱਜ ਤੱਕ, ਮੈਂ ਨਹੀਂ ਗਿਆ ਹੈਗਾ, ਲੇਕਿਨ ਮੈਂ ਸੁਣਿਆ ਉਹ ਪੀਂਦੇ ਸੀ, ਉਹਨਾਂ ਦੀ ਪਰਮਾਤਮਾ ਲੱਗੀ ਸੀਗੀ। ਅੱਜ ਕੱਲ੍ਹ ਲੋਕ ਪੀ ਕੇ ਆਪਣੇ ਜਵਾਨੀਆਂ ਖਰਾਬ ਕਰ ਰਹੇ ਔਰ ਕੁਝ ਨਹੀਂ ਕਰ ਰਹੇ।
ਅੱਛਾ ਜੀ, ਹੋਲਾ ਮਹੱਲਾ ਚੱਲ ਰਿਹਾ ਜੀ, ਬਹੁਤ ਸੰਗਤ ਜਾ ਰਹੀ, ਕਿ ਬੰਟੀ ਬਾਬੇ ਨੂੰ ਮੌਕਾ ਮਿਲੇ ਤੇ ਅਨੰਦਪੁਰ ਸਾਹਿਬ ਜਾਣ?
ਸਰ, ਮੈਂ ਅਨੰਦਪੁਰ ਸਾਹਿਬ ਘੱਟੋ ਘੱਟ ਜਾਣੀ ਸਾਲ ਤਿੰਨ ਤੋਂ ਚਾਰ ਵਾਰ ਜਾਣੇ ਜਾਣਾ।
ਹੁਣ ਜਾਓਗੇ?
ਬਿਲਕੁਲ, ਜੋ ਲ- ਕਮਾਲ, ਮੇਰੀ ਔਕਾਤ ਕੀ ਯਾਰ? ਮੇਰੀ ਮੈਂ ਇੱਕ ਮਿੰਟ ਮੇਰੀ ਸੁਣੋ, ਕਿੱਡੇ ਵੱਡੇ ਦਰਬਾਰ ਦੀ ਗੱਲ ਕਰ ਰਹੇ ਹੋ, ਮੇਰੀ ਔਕਾਤ ਕੀ? ਮੈਂ ਹਰ ਟਾਈਮ ਨਮਸਤਕ ਹੋ ਕੇ ਆਉਂਗਾ ਔਰ ਮੈਂ ਦੋ ਦੋ ਘੰਟੇ ਬੈਠ ਕੇ ਗੁਰਦੁਆਰਾ ਸਾਹਿਬ ਪਾਠ ਕਰਦਾ। ਮੈਨੂੰ ਇਸ ਤੱਕ ਮਤਲਬ ਨਹੀਂ ਹੈਗਾ। ਮੈਂ ਇਸ ਚੀਜ਼ ਨੂੰ ਸਮਝਦਾ ਨਹੀਂ ਹੈਗਾ ਵੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਅਲੱਗ ਹੈ ਯਾਰ। ਮੇਰੀ ਸੋਚ ਹੀ ਨਹੀਂ ਹੈਗੀ ਇਹ। ਕਿਹੜੇ ਕਿਹੜੇ ਗ੍ਰੰਥ ਨੇ ਅੱਜ ਤੱਕ ਧਰਮ ਅਲੱਗ ਕਰਨਾ ਸਿਖਾਇਆ ਹੈ? ਹਰ ਧਰਮ ਗ੍ਰੰਥ ਨੇ ਮੁਹੱਬਤ ਦਾ ਪੈਗਾਮ ਦਿੱਤਾ ਹੈ, ਚਾਹੇ ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ, ਚਾਹੇ ਉਹ ਗੀਤਾ, ਚਾਹੇ ਉਹ ਬਾਈਬਲ, ਚਾਹੇ ਸ਼੍ਰੀ ਅ, ਕੁਰਾਨ ਸ਼ਰੀਫ, ਸਭ ਨੇ ਮੁਹੱਬਤ ਦਾ ਪੈਗਾਮ ਦਿੱਤਾ ਹੈ।
ਜਦੋਂ ਬਾਬਾ ਜੀ, ਜਦੋਂ ਇਹ ਸਭ ਕੁਝ ਹੈ, ਇਹ ਅਕਾਲੀ ਮਾਨ ਸਿੰਘ ਦਾ ਵੀ ਇਹੀ ਕਹਿਣਾ ਸੀਗਾ, ਫਿਰ ਇਹ ਨਵਾਂ ਧਾਮ ਸ਼ੁਰੂ ਕਰਨ ਦੀ ਲੋੜ ਕੀ ਪੈ ਜਾਂਦੀ?
ਸਰ, ਚਾਰ ਸੌ ਸਾਲ ਤੋਂ ਚੱਲਦੀ ਆ ਰਹੀ ਗੱਦੀ ਹੈ, ਚਾਰ ਸੌ ਸਾਲ ਤੋਂ।
ਸਵਾਲ ਸੁਣ ਲਓ, ਸਵਾਲ ਸੁਣ ਲਓ। ਹਿੰਦੁਸਤਾਨ ਦੇ ਵਿੱਚ ਹੀ ਇੰਨੇ ਡੇਰਾਵਾਦ ਕਿਉਂ ਹੈ, ਜਦ ਕਿ ਡੇਰਾਵਾਦ ਦੀ ਆੜ ਦੇ ਵਿੱਚ ਹੀ ਤੁਸੀਂ
ਕਿਹੜਾ ਡੇ- ਸਰ,
ਭਾਜੀ, ਇਹ ਡੇਰਾ ਨਹੀਂ ਹੈ, ਇਹ ਮੰਦਰ ਹੈ, ਇਹ ਧਾਮ ਹੈ।
ਡੇਰਾ ਕਿਹੜੇ ਪਾਸੇ?
ਨਾਲੇ ਇੱਕ ਇੱਕ ਮੈਂ ਤੁਹਾਨੂੰ ਇੱਕ ਇੱਕ ਮੈਂ ਤੁਹਾਨੂੰ ਛੋਟੀ ਗੱਲ ਦਾ ਜਵਾਬ ਦੇਣਾ। ਤੁਸੀਂ ਕਿਹਾ ਜੀ ਇੰਨਾ ਇੰਨਾ ਕੁਝ ਹੈਗਾ ਹੈ, ਜਿਹੜੀ ਅਸੀਮ ਤਾਕਤਾਂ ਬੈਠੀਆਂ ਹੈ, ਫਿਰ ਦਰਬਾਰ ਸਾਹਿਬ ਤੋਂ ਬਾਅਦ ਗੁਰਦੁਆਰਾ ਸਾਹਿਬ ਖੋਲਣ ਦੀ ਕਿਉਂ ਲੋੜ ਹੈ? ਮੈਨੂੰ ਜਵਾਬ ਦਿਓ।
ਗੱਲ ਦੇਖੋ
ਨਹੀਂ ਨਹੀਂ, ਜਵਾਬ ਦਿਓ।
ਉਹ ਤਾਂ ਜੀ ਉਹ ਤਾਂ
ਗੱਲ ਇਹ ਨਹੀਂ, ਰੱਬ ਦਾ ਰੱਬ ਦਾ ਆਪਾਂ ਰੱਬ, ਇੱਕ ਮਿੰਟ ਬ੍ਰਦਰ, ਆਪਾਂ ਰੱਬ ਦਾ ਨਾਮ ਲੈਣਾ ਹੈ।
ਉਹ ਕਿਸੇ ਨੂੰ ਹਾਂ, ਸੈਕੰਡਲੀ ਗੱਲ ਕਿਸ ਦੀ
ਇਹ ਡੇਰਾ ਨਹੀਂ ਹੈ, ਪਹਿਲੀ ਗੱਲ ਤੇ ਵਰਡਿੰਗ ਚੇਂਜ ਕਰੋ। ਇਹ ਧਾਮ ਹੈ, ਮੰਦਰ ਹੈ, ਇੱਥੇ ਮੰਦਰ ਬੈਠ ਇੱਥੇ ਮੰਦਰ ਬਣਾਇਆ ਹੈ, ਬਾਬਾ ਜੀ ਦੀ ਜਗ੍ਹਾ ਤੇ ਲੋਕੀ ਨਤਮਸਤਕ ਹੋਣਾ ਦੇ। ਡੇਰਾ ਹੁੰਦਾ ਹੈ, ਜਿਹੜਾ ਤੁਸੀਂ ਅੱਜ ਕੱਲ੍ਹ ਸੁਣਦੇ ਹੋ ਵੀ ਲੋਕ ਉੱਥੇ ਰਹਿੰਦੇ ਆ, ਗਲਤ ਸ਼ਲਤ ਕੰਮ ਹੋ ਰਹੇ, ਜਿਹੜੀ ਚੀਜ਼ਾਂ ਬਾਹਰ ਆ ਰਹੀ। ਚਲੋ Maan Singh Akali ਦੀ ਗੱਲ ਹੈ, ਡੇਰਾ ਬਾਦ ਦੀ ਤੁਸੀਂ ਗੱਲ ਕਰਦੇ ਹੋ, ਮੈਂ ਕਿਸੇ ਦਾ ਨਾਮ ਲਿੱਤੇ ਬਗੈਰ ਗੱਲ ਕਰਦਾ। ਹੁਣੇ ਪਿੱਛੇ ਬੜਾ ਰੋਲਾ ਪਿਆ ਵੀ ਆਦਮੀ ਜਨਾਨੀ ਮਾਰਤੇ, ਔਰਤਾਂ ਨਾਲ ਬਲਾਤਕਾਰ ਹੋਇਆ। Maan Singh Akali ਦੇ ਮੂੰਹ 'ਚ ਕੀ ਸੀ? ਕੋੜ ਕਿਰਲੀ। ਉਦੋਂ ਕਿਉਂ ਨਹੀਂ ਬੋਲਿਆ ਗਿਆ? ਕਿਉਂਕਿ ਧਰਮ ਸੇਮ ਹੈ।
ਰੋਹਿਤ ਜੀ, ਸਵਾਲ ਸਵਾਲ ਨੂੰ ਗਲਤ ਲਿਆ ਰਹੇ ਤੁਸੀਂ।
ਇਹ ਗੱਲਾਂ ਗਲਤ ਨੇ। ਦੇ ਗਲਤ ਨਹੀਂ, ਮੈਂ ਸਹੀ ਕਹਿ ਰਿਹਾ ਹਾਂ।
ਸਵਾਲ ਇਹ ਸਵਾਲ ਇਹ ਸੀਗਾ ਬਾਬਾ ਜੀ, ਸਵਾਲ ਇਹ ਸੀਗਾ ਕਿ ਜਦੋਂ ਭੋਲੇਨਾਥ ਹੈ ਤੇ ਉਹਨਾਂ ਦਾ ਮੰਦਰ ਹੋਣ ਦੀ ਬਜਾਏ ਧਾਮ ਕਿਉਂ ਬਣ ਗਿਆ ਇੱਥੇ?
ਭੋਲੇ ਦਾ ਮੰਦਿਰ ਹੈ ਸਰ, ਧਾਮ ਤਾਂ ਪ੍ਰੇਮ ਧਾਮ ਜਿੱਥੇ ਮੁਹੱਬਤ ਹੈ, ਜਿੱਥੇ ਮੁਹੱਬਤ, ਪ੍ਰੇਮ ਦਾ ਮਤਲਬ ਕੀ ਹੈ?
ਤੇ ਮੰਦਰ ਧਾਮ ਦਾ ਇੱਕ ਨਾਮ ਹੈ ਪ੍ਰੇਮ ਧਾਮ। ਉਹਦੇ 'ਚ ਤੁਸੀਂ ਮੰਦਰ ਲਾ ਲਓ, ਪ੍ਰੇਮ ਮੰਦਰ ਕਹਿ ਲਓ। ਉਹ ਧਾਮ ਦਾ ਮਤਲਬ ਇਹ ਤੇ ਸਾਰੇ ਕੁਝ ਸਾਰਾ ਇੱਥੇ ਕੀਤਾ ਹੋਇਆ।
ਪ੍ਰੇਮ ਦਾ ਅਰਥ ਕੀ ਹੈ? ਪ੍ਰੇਮ ਦਾ ਅਰਥ ਹੈ ਪਿਆਰ, ਮੁਹੱਬਤ।
ਨਾਲੇ ਇਹਨਾਂ ਦੀ ਆਪਣੀ ਆਸਥਾ, ਆਪਣਾ ਟਰਸਟ, ਦਸ ਬੰਦਿਆਂ ਨੇ ਰਲ ਕੇ ਇੱਕ ਧਾਮ ਬਣਾਇਆ, ਉਹਦੇ ਵਿੱਚ ਕੋਈ ਚੰਗਾ ਕੰਮ ਹੀ ਕੀਤਾ।
ਮੁਹੱਬਤ ਵੰਡ ਰਹੇ ਆ।
ਇੱਥੇ ਇੱਥੇ ਗਊਸ਼ਾਲਾ ਵੀ ਹੈ।
ਇੱਕ ਮਿੰਟ, ਮੇਰੀ ਗੱਲ ਸੁਣੋ, ਇਸ ਪੂਰੇ ਏਰੀਆ ਦੇ ਵਿੱਚ ਇੱਕ ਪਹਿਲਾ ਦਰਬਾਰ 'ਤੇ ਡੇਲੀ ਲੰਗਰ ਚੱਲਦਾ ਹੈ, ਡੇਲੀ।
ਬੜਾ ਵਧੀਆ ਮੌਕਾ ਹੈ, ਆਪਣੀਆਂ ਆਪਣੀਆਂ ਉਪਲਬਧੀਆਂ ਵੀ ਗਿਣਾਈ ਦਿਓ ਬਾਬਾ ਜੀ।
ਨਹੀਂ ਨਹੀਂ, ਸੁਣੋ ਮੇਰੀ ਗੱਲ, ਪਲੀਜ਼ ਪਲੀਜ਼ ਪਲੀਜ਼। ਇਹ ਪੂਰੇ ਏਰੀਆ ਦੇ ਵਿੱਚ, ਇੱਕ ਮਿੰਟ
ਨਹੀਂ ਨਹੀਂ, ਉਪਲਬਧੀਆਂ ਦੇਖੋ, ਸਮਾਜ ਸੇਵਾ 'ਚ ਉਪਲਬਧੀਆਂ ਨਹੀਂ ਹੁੰਦੀਆਂ।
ਦੇਖੋ ਜੀ, ਸਮਾਜ ਸੇਵਾ।
ਇੱਕ ਮਿੰਟ ਬ੍ਰਦਰ, ਮੇਰੀ ਗੱਲ ਸੁਣੋ ਪਲੀਜ਼। ਇਹ ਪੂਰੇ ਏਰੀਆ ਦੇ ਵਿੱਚ ਚਾਰ ਸੜਕਾਂ ਦੇ ਵਿੱਚ ਇੱਕ ਪਹਿਲਾ ਦਰਬਾਰ ਹੈ ਜਿੱਥੇ ਡੇਲੀ ਲੰਗਰ ਚੱਲਦਾ ਹੈ। ਹਜ਼ਾਰ ਦੋ ਹਜ਼ਾਰ ਬੰਦਾ ਡੇਲੀ ਲੰਗਰ ਖਾ ਕੇ ਜਾਂਦਾ ਹੈ। ਇੱਕ ਸੌ ਵੀਹ ਔਰਤਾਂ ਦਾ, ਵਿਡੋ ਔਰਤਾਂ, ਰਾਸ਼ਨ ਵੰਡ ਸਮਾਰੋਹ ਹੁੰਦਾ ਇੱਥੇ ਹਰ ਮਹੀਨੇ, ਔਰ ਘਰ ਚੱਲ ਰਹੇ ਨੇ ਸਰ।
ਲੋਕਡਾਊਨ ਦੇ ਵਿੱਚ ਚਲੋ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਤੁਸੀਂ ਮੀਡੀਆ ਵਾਲੇ ਭਰਾ ਕਰਦੇ ਹੋ।
ਲੋਕਡਾਊਨ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਲੋਕਾਂ ਨੂੰ ਭੋਜਨ ਭੇਜਿਆ ਗਿਆ ਇੱਥੋਂ। ਹਰ ਮਹੀਨੇ ਹਰ ਮਹੀਨੇ ਟਰਾਈਸਾਈਕਲ, ਸੌਰੀ, ਹਰ ਸਾਲ ਟਰਾਈਸਾਈਕਲ ਤੇ ਉਹਨਾਂ ਬੱਚਿਆਂ ਲਈ ਜਿਹੜੇ ਅੰਗਹੀਨ ਨੇ, ਉਹਨਾਂ ਬਜ਼ੁਰਗਾਂ ਲਈ ਜਿਨ੍ਹਾਂ ਨੂੰ ਕੰਨਾਂ ਸੁਣਨ ਦੀ ਪ੍ਰੋਬਲਮ ਹੈ, ਮਸ਼ੀਨਾਂ, ਸਕੂਲ ਬੱਚਿਆਂ ਦੀ ਫੀਸ, ਐਜੂਕੇਸ਼ਨ।
ਕਈ ਪਰਿਵਾਰਾਂ ਦੀ ਐਜੂਕੇਸ਼ਨ ਦਾ ਖਰਚਾ ਇੱਥੋਂ ਚੱਲਦਾ।
ਕਮਾਲ ਦੀ ਗੱਲ ਹੈ, ਇੱਕ ਅੱਛੇ ਕੰਮ ਇੱਕ ਟਰਸਟ ਕਰ ਰਹੀ ਹੈ ਯਾਰ, ਕੀ ਗੱਲਾਂ ਕਰ ਰਹੇ ਆ ਆਪਾਂ? ਹਾਂ, ਕੁਛ ਨਾਲ ਕੁਛ ਨਹੀਂ।
ਇਹ ਸਵਾਲ ਸਾਡਾ ਨਹੀਂ ਹੈ, ਇਹ ਸਵਾਲ Maan Singh ਦਾ ਜਿਹੜਾ ਚੱਕੇ ਗਏ ਸੀ, ਅਸੀਂ ਉਹ ਸਵਾਲ ਤੁਹਾਨੂੰ
ਨਹੀਂ, ਮੈਂ ਸ- ਮੈਂ ਉਨ- ਮੈਂ ਉਹਨਾਂ ਨੂੰ ਉਹਨਾਂ ਨੂੰ ਜਵਾਬ ਦੇ ਰਿਹਾ ਸਰ, ਉਹਨਾਂ ਨੂੰ ਹੀ ਜਵਾਬ ਦੇ ਰਿਹਾ, ਉਹਨਾਂ ਨੂੰ ਹੀ ਜਵਾਬ ਦੇ ਰਿਹਾ
ਯਾਰ ਵੈਸੇ ਤਾਂ ਅਸੂਲਨ ਨਾ ਬ੍ਰਦਰ, ਮੈਂ ਇੱਕ ਗੱਲ ਕਵਾਂ, who is Maan Singh Akali? ਕੋਈ ਐਡੀ ਵੱਡੀ ਕੋਈ ਹਸਤੀ ਨਹੀਂ ਹੈ ਉਹ।
ਭਾਜੀ, ਚਰਚਾ ਤਾਂ ਹੋਣੀ ਚਾਹੀਦੀ ਹੈ ਨਾ, ਚਰਚਾ ਤਾਂ।
ਨਹੀਂ, ਜਨ ਜਨਤਾ ਜਨਤਾ ਦੇ ਵਿੱਚ ਮੈਂ ਕਹਿੰਦਾ ਕੋਈ ਗਰੀਬ ਬੰਦਾ, ਕੋਈ ਬਿਲਕੁਲ ਗਰੀਬ ਬੰਦਾ ਆ ਕੇ ਸਵਾਲ ਕਰੇ, ਸਮਝ ਆਉਂਦਾ ਹੈ।
ਮੈਂ Maan Singh Akali ਜਵਾਬ ਨਹੀਂ ਦੇ ਰਿਹਾ ਯਾਰ।
Maan Singh Akali ਦੀ ਉਪਲਬਧੀ ਕੀ ਹੈ? ਦੂਜੀ ਗੱਲ, ਹਰ ਵਾਰੀ ਉਹ ਪਬਲਿਸਿਟੀ ਸਟੰਟ ਖੇਡਦਾ ਹੈ। ਜਦੋਂ ਜਦੋਂ ਦਾ ਅ, ਕੁੱਲੜ ਪੀਜ਼ਾ ਵਾਲੇ ਸੀਗੇ, ਉਹਨਾਂ ਨੇ ਗਲਤੀ ਕੀਤੀ, ਉਦੋਂ Maan Singh Akali ਨਹੀਂ ਆਇਆ। ਅੱਜ ਤਿੰਨ ਮਹੀਨੇ ਪਹਿਲਾਂ, ਚਾਰ ਮਹੀਨੇ ਉਹਨਾਂ ਬਾਹਰ ਜਾਣ ਤੋਂ ਪਹਿਲਾਂ ਐਵੇਂ ਹੀ ਉਹਨਾਂ ਦੇ ਘਰ ਵੜ ਗਿਆ। ਮਤਲਬ ਉਹਨੂੰ ਇਹ ਦੇਖ ਰਿਹਾ ਵੀ ਬਾਬਾ ਜੀ ਦੀ ਸ਼ੋਹਰਤ ਵੱਧ ਰਹੀ, ਜੇ ਲੋਕ ਜਾ ਰਹੇ ਹੈ ਤਾਂ ਉਹਨੂੰ ਤਕਲੀਫ ਹੋ ਜਾਂਦੀ ਹੈ। ਆਪਾਂ ਨੂੰ ਇੱਕ- ਮੈਂ ਤੁਹਾਨੂੰ ਮੈਂ ਕਹਿੰਦਾ ਹਰ ਬੰਦੇ ਨੂੰ ਰਾਈਟ ਹੈ।
ਤੁਹਾਡੇ ਤੇ ਵੀ ਸਵਾਲ ਸੀਗੇ, ਥੱਲੇ ਕਮੈਂਟ ਪੜੇ ਸੀ, ਉਹ ਕਹਿੰਦੇ ਵੀ ਯਾਰ ਬੰਟੀ ਬਾਬਾ ਜੀ ਨੂੰ ਕੋਈ ਸਮੱਸਿਆ ਨਹੀਂ, ਤੁਸੀਂ ਕਿਉਂ ਐਡਾ ਇਸ਼ੂ ਬਣਾ ਰਹੇ ਹੋ?
ਹਾਂ, ਨਹੀਂ ਨਹੀਂ, ਮੇਰੇ ਤੇ ਕੀ ਕਮੈਂਟ ਭਾਜੀ, ਮੈਂ ਆਪਣੇ ਲੁਧਿਆਣੇ ਸ਼ਹਿਰ ਲਈ ਖੜਾ, ਇਹ ਸ਼ਹਿਰ ਮੇਰਾ ਹੈ।
ਤੇ ਤੁਸੀਂ
ਇਹ ਮੇਰੇ ਸ਼ਹਿਰ ਦੇ ਵਿੱਚ ਕੋਈ ਬੰਦਾ ਆ ਕੇ ਕਹਿ ਰਿਹਾ ਹੈ, ਮੈਂ ਇਹ ਕਰ ਦੂੰ, ਉਹ ਕਰ ਦੂੰ, ਵਾਏ
ਸਾਨੀ ਸਾਹਿਬ,
ਸਰ ਇੱਕ
ਅੱਜ ਹੇਟ ਸਪੀਚ ਕਿਉਂ ਨਹੀਂ ਪ੍ਰਸ਼ਾਸਨ ਨੂੰ ਦਿੱਤੀ?
ਤੁਸੀਂ ਉਹਨਾਂ ਦੀ ਅੱਜ
ਇੱਕ ਮਿੰਟ, ਇੱਕ ਮਿੰਟ,
ਸਾਨੀ ਸਾਹਿਬ,
ਦੀ ਬਿਆਨ ਸੁਣੇ ਆ?
ਅੱਜ ਅੱਜ ਪ੍ਰਸ਼ਾਸਨ ਨੂੰ ਹੇਟ ਸਪੀਚ ਕਿਉਂ ਨਹੀਂ ਦਿੱਤੀ?
ਸਾਨੀ ਸਾਹਿਬ, ਉਹ ਕਹਿੰਦੇ ਆ, ਇੱਕ ਮਿੰਟ, ਸਾਨੀ ਸਾਹਿਬ, ਉਹ ਕਹਿੰਦੇ, ਸਾਨੀ ਸਾਹਿਬ
ਸਾਡੇ ਤੇ ਪ੍ਰਸ਼ਾਸਨ ਨੇ ਪਰਚਾ ਦਿੱਤਾ ਬਿਨਾਂ ਕਿਸੇ ਗੱਲ ਤੋਂ।
ਗੱਲ ਸੁਣੋ।
ਸਵਾਲ ਸੁਣ ਲਓ, ਉਹ ਕਹਿੰਦੇ ਚਰਚਾ ਲਈ ਬੰਟੀ ਬਾਬਾ ਜੀ ਤਿਆਰ ਨੇ, ਸਾਨੀ ਸਾਹਿਬ ਕਿਉਂ ਵਿੱਚ ਰੌਲਾ ਪਾ ਰਹੇ?
ਹਾਂ ਹਾਂ, ਮੈਂ ਖੜਾ ਭਾਜੀ ਨਾਲ, ਕਿਉਂ
ਨਹੀਂ, ਨਾਲ ਖੜੋ,
ਸਰ ਸਰ
ਮੈਂ ਖੜ ਨਹੀਂ ਸਕਦਾ?
ਨਾਲ ਸਾਰੇ ਖੜੇ ਨੇ
ਸਰ
ਮੈਂ ਖੜਾ ਬਸ ਫਿਰ ਫਿਰ ਮੈਂ ਨਾਲ ਖੜਾ, ਮੈਂ ਉਹਨੂੰ ਕੋਈ
ਨਾਲ
ਲੁਧਿਆਣਾ ਸ਼ਹਿਰ ਹੈ, ਇੱਕ ਦਰਬਾਰ
ਗੱਲ ਤਾਂ ਨਹੀਂ ਕੱਢੀ।
ਬੰਟੀ ਬਾਬਾ ਜੀ ਹੁਣ ਵੀ
ਤੇ ਅੱਛਾ ਕੰਮ ਹੋ ਰਿਹਾ ਸਰ,
ਨਹੀਂ ਨਹੀਂ, ਬੰਟੀ ਬਾਬਾ ਜੀ ਦੇ ਨਾਲ ਹੀ ਖੜਾ, ਮੈਂ ਵੀ ਉਹਨੂੰ ਗਾਲ ਕੱਢਦੀ।
ਸਰ
ਆਵੇ ਸਵਾਲ ਦਾ ਜਵਾਬ, ਮੈਂ ਵੀ ਉਹਨੂੰ ਸਵਾਲ ਕਰਨਾ ਚਾਹੁੰਦਾ, ਮੇਰੀ ਵੀ ਇੱਛਾ ਜਾਗੀ ਹੈ ਵੀ ਤੇਰਾ ਬ- ਕੰਮ ਕੀ ਹੈ, ਤੇਰੀ ਉਪਲਬਧੀ ਕੀ ਹੈ?
ਸਾਨੀ ਸਾਹਿਬ, ਸਾਨੀ ਸਾਹਿਬ,
ਜੋ ਪੁੱਛ ਸਕਦਾ ਹੈ ਇੱਕ ਐਡੇ ਵੱਡੇ ਸੰਤ ਨੂੰ, ਫਕੀਰ ਨੂੰ, ਵੀ ਤੇਰੀ ਉਪਲਬਧੀ ਕੀ ਹੈ, ਤੇ ਮੈਂ ਵੀ ਤਾਂ ਪੁੱਛਣਾ ਤੇਰੀ ਮਲੰਗ ਦੀ ਉਪਲਬਧੀ ਕੀ ਹੈ।
ਸਾਨੀ ਸਾਹਿਬ,
ਮੈਂ ਨਹੀਂ ਪੁੱਛ ਸਕਦਾ? ਮੇਰੇ ਕੋਲ ਅਧਿਕਾਰ ਨਹੀਂ? ਕੱਲੇ ਅਧਿਕਾਰ ਉਹਨਾਂ ਕੋਲ ਹੀ ਹੈ। ਇਹ ਗੱਲਾਂ ਨਾ ਕਰੋ, ਦੇਖੋ।
ਚਲੋ ਖੈਰ,
ਮੈਂ ਦੇਖ ਰਿਹਾ।
ਹਾਂ,
ਮੈਂ ਕਿਸੇ ਵੀ ਹੇਟ ਸਪੀਚ, ਦੇਖੋ ਮੇਰੀ ਗੱਲ ਸੁਣੋ, ਇੱਕ ਸਪੀਚ ਦੇ ਨਾਲ ਸਾਰਾ ਪ੍ਰਸ਼ਾਸਨ ਇਹਨਾਂ ਨੇ ਬਿਜ਼ੀ ਕਰਤਾ। ਪ੍ਰਸ਼ਾਸਨ ਵਿਹਲਾ ਇਹਨਾਂ ਕੰਮਾਂ ਲਈ ਯਾਰ। ਸਾਨੂੰ ਸ਼ਹਿਰ ਨੂੰ ਕਿੰਨੇ ਅੱਛੇ ਸੀਪੀ ਸਾਹਿਬ ਮਿਲੇ ਹੋਏ ਨੇ, ਕਿੰਨਾ ਅੱਛੇ ਕੰਮ ਕਰ ਰਹੇ ਨੇ। ਇੱਕ ਨਿੱਕੀ ਜਿਹੀ ਗੱਲ ਕਰਕੇ ਸਾਰਾ ਪ੍ਰਸ਼ਾਸਨ ਅਸੀਂ ਬਿਜ਼ੀ ਕਰਦੇ ਹਾਂ, ਪਰੇਸ਼ਾਨ ਕਰ ਦਿੰਦੇ ਹਾਂ। ਕਿਉਂ ਕਿਉਂ ਦੇ ਸਪੀਚ ਦਿੰਦੇ ਹਾਂ ਅਸੀਂ? ਕਾਹਦੇ ਲਈ? ਕੀ ਗਲਤ ਕੰਮ ਦੇਖ ਲਿਆ ਇੱਥੇ ਤੁਸੀਂ? ਹਾਂ, ਇੱਕ ਸਿੰਗਲ ਗਲਤ ਕੰਮ
ਦੇਖੋ ਕੋਈ ਬੰਦਾ ਬੋਲੇ।
ਸਾਨੀ ਸਾਹਿਬ, ਸਾਨੀ ਸਾਹਿਬ, ਇੱਕ ਇੱਕ ਸਵਾਲ
ਸਾਬਿਤ ਕਰੋ।
ਜੀ ਭਾਜੀ,
ਸਾਨੀ ਸਾਹਿਬ ਨੂੰ। ਸਾਨੀ ਸਾਹਿਬ, ਹੁਣੇ ਤੁਸੀਂ ਦਸ ਮਿੰਟ ਪਹਿਲੇ ਮੀਡੀਆ ਨੂੰ ਇਹ ਗੱਲ ਕਹੀ ਹੈ ਕਿ ਬਲੈਕਮੇਲਿੰਗ ਦਾ ਇਹ ਸਾਰਾ ਚੱਕਰ ਬਲੈਕ, ਬਟ ਬਲੈਕਮੇਲਿੰਗ ਕਿਉਂ ਬੰਟੀ ਬਾਬਾ ਜੀ ਹੀ ਕਿਉਂ, ਜਦਕਿ ਸ਼ਹਿਰ ਦੇ ਵਿੱਚ ਬਹੁਤ ਵੱਡੇ ਵੱਡੇ ਚਿਹਰੇ ਨੇ ਸਭ ਕੁਝ।
ਬਿਲਕੁਲ ਹੈਗਾ ਜੀ। ਭਾਜੀ ਕਿਹਦੇ ਕੋਲ ਬਲੈਕਮੇਲਿੰਗ ਕਿਹਦੇ ਕੋਲ ਕਰੋਗੇ?
ਤੁਸੀਂ ਤੁਸੀਂ ਹੁਣੇ ਗੱਲ ਕੀਤੀ
ਸਰ, ਉਹ ਕਹਿ ਰਹੇ ਜਿਹਦੇ ਨਾਮ ਦੀ ਸ਼ੋਹਰਤ ਹੋਊਗੀ।
ਹਾਂ, ਕਿਹਦੇ ਨਾਲ ਇਹ ਕਿਹਦੇ ਨਾਲ ਕਰੋਗੇ?
ਕਾਰਨ ਹੁੰਦਾ ਬਲੈਕਮੇਲਿੰਗ ਦਾ ਕੀ ਕਾਰਨ ਹੈ ਜੀ ਉਹਦਾ?
ਕਾਰਨ ਭਾਜੀ ਸ਼ੋਹਰਤ, ਅਗਲੇ ਨੇ ਦੇਖਣਾ। ਹੋਰ ਕੀ, ਹੋਰ ਬਲੈਕਮੇਲਿੰਗ ਦਾ ਕਾਰਨ ਕੀ ਹੁੰਦਾ ਭਾਜੀ? ਤੁਸੀਂ ਮੈਨੂੰ ਦੱਸੋ, ਬਲੈਕਮੇਲਿੰਗ ਕਿਹਨੂੰ ਕਰਦਾ ਬੰਦਾ? ਜਿਹੜਾ ਮਸ਼ਹੂਰ ਹੋਵੇ, ਜਿਹਦੇ ਕੋਲ ਪੈਸੇ ਦਿਖਦੇ ਹੋਣ।
ਕੋਈ ਉਹਨਾਂ ਨੇ ਡਾਇਰੈਕਟ ਕੰਟੈਕਟ ਕੀਤਾ ਤੁਹਾਨੂੰ ਕੋਈ ਇਸ ਚੀਜ਼ ਬਾਰੇ ਕਦੀ ਕੋਈ ਡਿਮਾਂਡ ਕੀਤੀ ਹੈ?
ਸਰ, ਮੇਰੇ ਕੋਲ ਫਿਲਹਾਲ ਕੁਝ ਨਹੀਂ ਹੈ ਹੈਗਾ, ਨਾ ਮੈਂ ਕਿਹਾ।
ਭਾਜੀ ਹਲੇ ਤਾਂ ਬੇਸ ਹੀ ਨਹੀਂ ਬਣਿਆ ਅਗਲੇ ਦਾ, ਪਹਿਲੇ ਬੇਸ ਹੀ ਟੁੱਟ ਗਿਆ, ਕੰਟੈਕਟ ਦਾ ਬਾਅਦ ਦੀਆਂ ਗੱਲਾਂ ਹੁੰਦੀਆਂ।
ਨਾਲੇ ਇਹ ਐਦਾਂ
ਸੈਕੰਡਲੀ ਗੱਲ, ਮੈਂ ਨਾ ਇਦਾਂ
ਉਹਨੂੰ ਸੀਗਾ ਸ਼ਾਇਦ ਬਾਬਾ ਜੀ ਨੇ, ਬਾਬਾ ਜੀ ਦੇ ਮਗਰ ਕਿਸੇ ਨੇ ਖੜਨਾ ਨਹੀਂ, ਪਰ ਇਹ ਭੁਲੇਖਾ ਸੀ ਉਹਦਾ।
ਜਦ ਵੀ ਜਦ ਵੀ ਜਦ ਵੀ ਜਦ ਵੀ ਪੰਜਾਬ 'ਚ ਕੋਈ ਵੱਡਾ ਇਵੈਂਟ ਹੁੰਦਾ ਜਾਂ ਧਾਰਮਿਕ ਪ੍ਰੋਗਰਾਮ ਹੁੰਦੇ ਆ, ਕੋਈ ਧਾਰਮਿਕ ਸਮਾਗਮ ਹੁੰਦੇ, ਉਦੋਂ ਕੋਈ ਨਾ ਕੋਈ ਇਦਾਂ ਦਾ ਅਨਸਰ ਉੱਠ ਕੇ ਆਂਦਾ ਜਿਹੜਾ ਸਾਰੇ ਸਟੇਟ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ। ਇਸ ਕਰਕੇ ਸਾਨੀ ਸਾਹਿਬ ਜਾਂ ਮੈਂ, ਜਿੰਨੇ ਵੀ ਸੰਗਠਨ ਇੱਥੇ, ਜਿੰਨੇ ਵੀ ਸਮਾਜ ਦੇ ਲੋਕ ਆਏ ਆ ਲੁਧਿਆਣੇ ਦੇ, ਉਹ ਇਸੇ ਕਰਕੇ ਆਏ ਆ ਵੀ ਅਸੀਂ ਆਪਣੇ ਸ਼ਹਿਰ ਦਾ, ਆਪਣੇ ਪੰਜਾਬ ਦਾ ਮਾਹੌਲ ਕਦੀ ਵੀ ਖਰਾਬ ਨਹੀਂ ਹੋਣ ਦੇਣਾ।
ਬਾਬਾ ਜੀ, ਇੱਕ ਆਖਰੀ ਸਵਾਲ ਮੈਂ
ਸਭ ਤੋਂ ਵੱਡਾ ਮੁੱਦਾ।
ਇੱਕ
ਪੁੱਛਦਾ, ਇੱਕ ਆਖਰੀ ਸਵਾਲ ਹੈ ਸਾਨੀ ਸਾਹਿਬ,
ਹਾਂਜੀ,
ਜੀ ਭਾਜੀ।
ਸੋਸ਼ਲ ਮੀਡੀਆ ਨੂੰ ਕੀ ਜਾਣਦੇ ਹੋ? ਜਿਵੇਂ ਅਕਾਲੀ ਮਾਨ ਸਿੰਘ ਨੇ ਸੋਸ਼ਲ ਮੀਡੀਆ ਤੇ ਆ ਕੇ ਧਮਕੀ ਦਿੱਤੀ, ਪ੍ਰਸ਼ਾਸਨ ਨੇ ਰੋਕ ਲਿਆ, ਤੁਹਾਨੂੰ ਵੀ ਅੱਜ ਕਿਤੇ ਨਾ ਕਿਤੇ ਮੀਡੀਆ ਤੁਹਾਡੇ ਕੋਲ ਖੜੀ ਹੈ ਨਾ, ਸੋ ਕਿਸ ਤਰ੍ਹਾਂ ਲੈ ਰਹੇ ਹੋ ਸੋਸ਼ਲ ਮੀਡੀਆ ਨੂੰ? ਕੀ ਇਹ ਇੱਕ ਚੰਗਾ ਸੰਦੇਸ਼ ਜਾ ਰਿਹਾ ਸਮਾਜ ਦੇ ਵਿੱਚ ਜਾਂ ਇੱਕ ਨਵਾਂ ਤਰੀਕਾ ਬਣ ਗਿਆ ਪ੍ਰਮੋਸ਼ਨ ਦਾ?
ਬਿਲਕੁਲ ਸਰ, ਮੈਂ ਅੱਜ ਤੋਂ ਚਾਰ ਪੰਜ ਮੈਂ ਪੰਜ ਸਾਲ ਪਹਿਲਾਂ ਮੈਂ ਕਦੇ ਮੀਡੀਆ ਦੇ ਅੱਗੇ ਨਹੀਂ ਆਉਂਦਾ ਸੀ। ਮੈਂ ਆਪਣੇ ਗੁਰੂ ਜੀ ਨੂੰ ਪੁੱਛਿਆ ਸੀਗਾ, ਗੁਰੂ ਜੀ ਨੇ ਮੈਨੂੰ ਕਿਹਾ ਬੇਟਾ ਤੇਰੇ ਬਚਨ ਬਹੁਤ ਅੱਛੇ ਨੇ, ਤੇਰੇ ਸ਼ਬਦ ਇੱਕ ਗੁਲਾਬ ਦੇ ਫੁੱਲ ਦੀ ਖੁਸ਼ਬੂ ਦਿੰਦੇ ਆ ਔਰ ਖੁਸ਼ਬੂ ਨੂੰ ਫੈਲਾਉਣ ਦਾ ਕੰਮ ਮੀਡੀਆ ਦਾ ਹੈ, ਫੈਲਾਉਣੀ ਚਾਹੀਦੀ ਹੈ। ਮੇਰੇ ਲਈ ਬੜੀ ਅੱਛੀ ਗੱਲ ਹੈ, ਸੋਸ਼ਲ ਮੀਡੀਆ ਇੱਕ ਅੱਛਾ ਕੰਮ ਕਰ ਰਹੀ ਹੈ, ਸਾਡੇ ਮੈਸੇਜ ਲੋਕਾਂ ਤੱਕ ਪਹੁੰਚਾ ਰਹੀ ਹੈ, ਬਹੁਤ ਅੱਛਾ।
ਨਾਲੇ ਭਾਜੀ ਆਪਾਂ ਇੱਕ ਲਾਸਟ ਤੇ ਇੱਕ ਗੱਲ ਕਹਿਣਾ ਚਾਹੁੰਦਾ। ਦੇਖੋ, ਕਮੀ ਕਿਸੇ 'ਚ ਵੀ ਹੋ ਸਕਦੀ ਹੈ, ਜੇ ਉਹ ਸਾਰੀਆਂ ਗੱਲਾਂ ਕਰੀਏ। ਜੇ ਆਮ ਪਬਲਿਕ ਵਿੱਚੋਂ, ਆਮ ਜਨਤਾ ਵਿੱਚੋਂ, ਆਮ ਸੇਵਕ ਕੋਈ ਬੰਦਾ ਉੱਠ ਕੇ ਇਲਜ਼ਾਮ ਲਾਉਂਦਾ ਹੈ, ਉਹ ਸਾਡੇ ਸਿਰ ਮੱਥੇ ਹੈ। Maan Singh Akali ਵਰਗੇ ਪਬਲਿਸਿਟੀ ਸਟੰਟ ਕਰਨ ਵਾਲੇ ਬੰਦੇ ਦੀ ਨਾ ਗੱਲ ਅਸੀਂ ਪਹਿਲਾਂ ਸੁਣੀ, ਨਾ ਅੱਜ ਸੁਣੀ ਹੈ, ਨਾ ਆਉਣ ਵਾਲੇ ਸਮੇਂ ਟਾਈਮ ਸੁਣਾਂਗੇ।
ਬਸ, okay, thank you so much.
ਸਿੱਧੀ ਜਿਹੀ ਗੱਲ।